ਲੈ ਚੱਲ ਬੇਬੇ, ਆ ਗਈਆਂ। ਉਹੀ ਗੱਲ ਮੈਂ ਤੈਨੂੰ ਤੈਨੂੰ ਦੱਸਿਆ ਸਾਰੀ ਗੱਲ ਵੀ ਐਂ ਕਰਕੇ ਮੇਰੇ ਨਾਲ ਤਾਂ ਲੜਦੇ ਆ, ਮੈਂ ਨਹੀਂ ਹੁਣ ਜਾਂਦੀ ਹੈਗੀ ਉੱਥੇ।
ਕੀ ਕਰ ਗਏ ਭਾਈ, ਇਹ ਤਾਂ ਕਿੱਦਾਂ ਦੀ ਤੂੰ ਵਿਆਹੀ ਆ ਨਾ ਰਾਜਵੀਰ, ਉਹਦੇ ਦਾ ਇਆਂ ਤੇ ਇਹੀ ਕੰਮ ਹੈ ਭਾਈ, ਬਸ ਇਹ ਤਾਂ ਆਪਾਂ ਨਿਮਕੀ ਨਾਲ ਕੱਟੀ ਜਾਂਦੇ ਆ ਤਾਂ ਬਸ ਨਿਰਵਾਹ ਹੋ ਜਾਂਦਾ।
ਉਹ ਮੇਰੀ ਸੱਸ ਦਾ ਮੈਨੂੰ ਆਏ ਸੀ ਬੇਬੇ, ਚੱਲ ਅੱਜ ਵੀ ਸੁਧਰੀ, ਕੱਲ ਵੀ ਸੁਧਰੀ, ਹੁਣ ਤਾਂ ਜਵਾਕ ਵੀ ਏਡੇ ਏਡੇ ਹੋ ਗਏ, ਹੁਣ ਵੀ ਨੀ ਵਹਿਬਤਾਂ ਕਰਨੋਂ ਹਟਦੀ।
ਸੱਸ ਨੀ ਬਾਈ ਤੇਰੀ ਸੁਧਰਦੀ, ਮਰਨੋਂ ਮਰ ਜੂਗੀ, ਤੇਰੇ ਸੱਸ ਦੀਆਂ ਤਾਂ ਇਹੀ ਕਜਾ ਰਹਿਣਗੀਆਂ।
ਆਪਦਾ ਤਾਂ ਉਹਦਾ ਫਰਕ ਪੈ ਗਿਆ, ਪਰ ਮੇਰੀ ਸੱਸ ਬਾਹਲਾ ਤੜਫਦੀ ਹੈਗੀ।
ਹਾਂ
ਹੁਣ ਤੈਨੂੰ ਪਤਾ ਚੱਲਦੀ ਉਹਦੀ ਆ ਘਰੇ, ਹੁਣ ਜਿੰਨਾ ਚਿਰ ਉਹਦੀ ਚੱਲਦੀ ਆ ਮੈਂ ਤਾਂ ਉੱਥੇ ਜਾਂਦੀ ਨਹੀਂ ਹੈਗੀ, ਮੈਥੋਂ ਤਾਂ ਰੋਜ਼ ਰੋਜ਼ ਬੇਇੱਜ਼ਤੀ ਕਰਾਈ ਨਹੀਂ ਜਾਂਦੀ।
ਉਹ ਬਾਈ ਫਿਰ ਕਿਵੇਂ ਨਾ ਮੈਂ ਦੱਸਾਂ ਗੱਲ, ਕਿਵੇਂ ਉਹ ਮੁੰਡੇ ਨੂੰ ਬਸ ਸਿਖਾਈ ਜਾਂਦੀ ਆ ਮਾਂ ਉਹਦੀ, ਉਵੇਂ ਬਸ ਉਹ ਭਖੀ ਜਾਂਦਾ ਗਾ। ਦੋਨੇ ਕਿਤੇ ਲੜ ਪੈਂਦੇ ਨੇ, ਫਿਰ ਠੰ- ਤੁਸੀਂ ਲੜ ਪੈਂਦੇ ਹੋ, ਫਿਰ ਠੰਡੀ ਸੀਲੀ ਹੋ ਜਾਂਦੀ ਹੈ।
ਚੱਲ ਕੋਈ ਨਹੀਂ ਬੇਬੇ, ਉਹਨਾਂ ਨੂੰ ਰੱਖਣ ਦੇ ਆਪਦੀ ਆਕੜ, ਮੈਂ ਨਹੀਂ ਜਾਂਦੀ ਹੈਗੀ, ਚਾਹੇ ਹੁਣ ਉਹੀ ਗੱਲ ਪੈਰੀ ਹੱਥ ਲਾ ਦੇਣਾ ਕਿ ਮੈਂ ਤਾਂ ਤਾਂ ਵੀ ਨਹੀਂ ਜਾਂਦੀ, ਪਰ ਹਰਪ੍ਰੀਤ ਨੂੰ ਸਮਝਾ ਦੀ ਮਾੜਾ ਜਿਹਾ।
ਕੋਈ ਨਾ ਭਾਈ, ਹਰਪ੍ਰੀਤ ਨੂੰ ਤਾਂ ਸਮਝਾ ਦੂੰ। ਕੀ ਕਰੀਏ ਭਾਈ, ਉਹਨਾਂ ਨੂੰ ਉਹ ਨੀ ਨਾ ਭਾਈ ਸਮਝੇ, ਆਪਣੇ ਸਮਝਦੇ ਆਪਾਂ ਤਾਂ ਬਥੇਰਾ ਨਾਲ ਹੀ।
ਚੱਲ ਉਹਨਾਂ ਦਾ ਤਾਂ ਕੀ ਆ ਬੇਬੇ, ਉਹਨਾਂ ਨੇ ਤਾਂ ਜਿਹੜਾ ਕੰਮ ਕਰਨਾ ਸੀ ਆਪਦਾ ਕਰਤਾ। ਹੁਣ ਇਹਨੂੰ ਕਹਿ ਦੀ ਹਰਪ੍ਰੀਤ ਨੂੰ ਐਵੇਂ ਨਾ ਤੜਫੀ ਜਾਵੇ ਕਿਤੇ ਵੀ ਕੁੜੀ ਆ ਗਈ ਉਰੇ।
ਕੋਈ ਨਾ ਭਾਈ, ਇਹ ਤਾਂ ਮੈਂ ਕਹਿ ਦੂੰਗੀ। ਉਹੀ ਗੱਲ ਮੰਗੂ ਉਹਨਾਂ ਦੇ ਰਾਜਵੀਰ ਆਪਦੇ ਕੁੜੀ ਹੈ ਹੀ ਨੀ ਗੀ ਭਾਈ, ਤੇ ਬਸ ਉਹੀ ਕਿਵੇਂ ਜੇ ਤਾਂ ਆਪਦੀ ਕੁੜੀ ਹੋਵੇ ਉਹਨਾਂ ਦੇ, ਫੇਰ ਤਾਂ ਉਹਨਾਂ ਨੂੰ ਦੁੱਖ ਪਹੁੰਚੇ, ਆਪਦੇ ਹੈ ਹੀ ਨੀ ਕੁੜੀ, ਬਸ ਤੇਰੇ ਨਾਲ ਲੜਾਈਆਂ ਕਰੀ ਜਾਂਦੇ ਨੇ ਭਾਈ।
ਆਹੋ, ਤਾਂ ਹੀ ਤਾਂ ਮੈਂ ਤਾਂ ਹੁਣ ਜਾ ਤੁਸੀਂ ਇੱਥੇ ਇੰਨੇ ਬਾਹਰ ਖੇਡ ਲਓ ਜਾਂ ਭੱਜੋ ਇੱਥੇ ਖੇਡ ਲਓ। ਇਹਨੂੰ ਸਮਝਾ ਦੀ ਮਾੜਾ ਜਿਹਾ ਬੇਬੇ, ਕਿਤੇ ਉਹੀ ਗੱਲ ਕਿਤੇ ਮੇਰੇ ਜਵਾਕਾਂ ਨੂੰ ਕੌਂਸੀ ਜਾਵੇ, ਇਹ ਤਾਂ ਪਹਿਲੀ ਨਹੀਂ ਸੀ ਆਉਂਦੇ, ਬਾਦੀ ਨੇ ਮੰਗਰ ਲਾ ਰੱਖੇ ਨੇ।
ਜਵਾਕਾਂ ਨੇ ਤਾਂ ਜਵਾਕਾਂ ਦਾ ਭਾਈ ਹੁਣ ਆਉਣਾ ਕਾ, ਤੂੰ ਆ ਗਈ ਫਿਰ ਤਾਂ ਇੱਥੋਂ ਬਿਨਾਂ ਭਾਈ ਤੇਰੇ ਜਵਾਕ ਕਿਵੇਂ ਜੀ ਲਾਉਂਦੇ। ਮੇਰਾ ਤਾਂ ਆਪਣੀ ਭਾਈ ਛੱਡਣ ਨੂੰ ਜੀ ਕਰਿਆ ਜਵਾਕਾਂ ਨੂੰ।
ਹੁਣ ਤੈਨੂੰ ਪਤਾ ਹੀ ਹੈ ਬੇਬੇ, ਜਵਾਕਾਂ ਨਾਲ ਹੀ ਆ ਕਦਰ ਸਾਰੀ।
ਜਵਾਕਾਂ ਨਾਲ ਤਾਂ ਭਾਈ ਕਦਰ ਹੈਗੀ ਆ, ਇਹਨਾਂ ਵੀ ਨਾ ਤਾਂ ਤੂੰ ਅਹ, ਜਮਾਨੀ ਦੀ ਵੀ ਨਹੀਂ
ਆਹੋ, ਜੇ ਮੈਂ ਜਵਾਕ ਉੱਥੇ ਛੱਡ ਤੇ ਫਿਰ ਤਾਂ ਮੈਨੂੰ ਜ਼ਮੀਨ ਹੀ ਪੁੱਛਣਾ ਕਿਸੇ ਨੇ।
ਆਂਦਾ ਫਿਰ ਆਖਣਗੇ ਜਾਂ ਜਵਾਕ ਆਪਣੇ ਕੋਲੇ ਪੜ੍ਹੀ ਜਾਂਦੇ ਨੇ, ਤੇਰੀ ਕਿਹਨੇ ਉਹ ਕਰ ਕਦਰ ਕਰਨੀ ਹੈਗੀ।
ਹਾਂ,
ਹੁਣ ਜਵਾਕਾਂ ਦੇ ਮਾਰੇ ਆਪੇ ਭੱਜਣਗੇ, ਆਪੇ ਆਉਣਗੇ।
ਆ ਜਵਾਕਾਂ ਦੇ ਮੂੰਹ ਨੂੰ ਤਾਂ ਮਿੰਨਤਾਂ ਕਰਨਗੇ ਆਪੇ ਮੇਰੀਆਂ, ਨਾਲੇ ਆਹ ਕੁੜੀ ਦੀ ਪੜ੍ਹਾਈ ਖਰਾਬ ਹੋਊਗੀ ਮੁੰਡੇ ਦੀ, ਆਪੇ ਆਉਣਗੇ।
ਚੱਲ ਕੋਈ ਨਾ, ਚੱਲ ਕੋਈ ਨਾ, ਕਦੋਂ ਹੁਣ ਬੈਨ ਦੇ ਪੈਸੇ ਭਰਦੇ ਤੇ ਆਪੇ ਲਾਏ ਹੋਏ ਨੇ ਉੱਥੇ ਬੈਨਾਂ ਤੇ ਪੜ੍ਹਨ, ਆਪੇ ਪਤਾ ਲੱਗੂ।
ਹਾਂ,
ਬੈਠੀ ਰਹਿ ਭਾਵੇਂ ਛੇ ਮਹੀਨੇ ਬੈਠੀ ਰਹਿ, ਜਮਾ ਨਾ ਜਾਈ।
ਇੱਥੇ ਹੀ ਆ ਬੇਬੇ, ਮੈਂ ਤਾਂ ਨੱਕ ਨਾਲ ਲਖੀਰਾਂ ਕਢਾ ਕੇ ਫੇਰ ਜਾਊਂਗੀ, ਉਹਨਾਂ ਚਿਰ ਜਾਂਦੀ ਨਹੀਂ।
ਭਾਈ ਕਿੰਨੇ ਲਖੀਰਾਂ ਕਢਾ ਕੇ ਵਗ ਜਾ ਰਾਜਵੀਰ, ਉਹਨਾਂ ਨੂੰ ਤਾਂ ਕਿਹਨੂੰ ਕਿਹੜਾ ਚੱਬਣ ਦੀ ਬਾਣ ਪੈ ਜਾਂਦੀ ਹੈ, ਉਹ ਨਹੀਂ ਹਟਦਾ ਹੁੰਦਾ, ਭਾਵੇਂ ਸਾਲ ਬੈਠੀ ਰਹਿ।
ਚੱਲ ਅੱਜ ਹੋਰ ਸਵੇਰ ਹੋਰ ਬੇਬੇ, ਕਦੇ ਤਾਂ ਫਰਕ ਪਊਗਾ ਹੀ ਉਹਨਾਂ ਦਾ।
ਚੱਲ ਕੋਈ ਨਾ ਭਾਈ, ਕਦੋਂ ਪਊਗਾ ਦੇਖੀ ਜਾਊ। ਉਹੀ ਗੱਲ ਮੰਗੂ ਤੇਰੇ ਸੰਜੋਗ ਸੀ ਭਾਈ ਉਹਨਾਂ ਦੇ ਘਰ ਦੇ, ਕਦੋਂ ਪਹਿਲਾਂ ਤਾਂ ਉਹੀ ਗੱਲ ਮੰਗੂ ਅਗਲਾ ਪੈਰੀਂ ਹੱਥ ਲਾਉਂਦਾ ਗਾ ਕਿ ਸਾਡੇ ਸਾਕ ਕਰਾਓ, ਸਾਕ ਕਰਾਓ, ਕਦੋਂ ਸਾਕ ਅਗਲਾ ਕਰ ਦਿੰਦਾ, ਮਗਰੋਂ ਕਰ ਦਿੰਦੇ ਸਾਡੇ ਤੱਕ ਚਾਰ ਚਾਰ ਆਉਂਦੇ ਸੀ।
ਹਾਂ, ਮਗਰੋਂ ਅਗਲਾ ਉਹੀ ਗੱਲ ਬਹਿਬਤਾਂ ਕਰਨ ਲੱਗ ਜਾਂਦਾ।
ਮੈਂ ਕਿਹਾ ਭਾਈ ਕਰਨੀ ਆ, ਕਿਹਦੇ ਕੁੜੀ ਨਹੀਂ ਹੁੰਦੀ, ਅਗਲਾ ਭਾਈ ਵੈਬਤ ਹੀ ਕਰਦਾ, ਕੁੜੀ ਨਹੀਂ ਤੇਰੀ ਸੱਸ ਦੇ ਤਾਂ ਵੈਬਤਾਂ ਕਰਦੀ ਐ।
ਨਾਲੇ ਬੇਬੇ ਹੁਣ ਇੰਨੇ ਸਾਲ ਹੋ ਗਏ, ਹੁਣ ਤਾਂ ਬੰਦੇ ਨੂੰ ਸਿਆਣਾ ਹੋਣਾ ਚਾਹੀਦਾ, ਗਾਹਾਂ ਆਪਦੇ ਵੀ ਧੀ ਹੈਗੀ।
ਸਿਆਣਾ ਭਾਈ ਅਗਲਾ ਕਿੱਥੋਂ ਹੁੰਦਾ ਕਦੋਂ ਹੁਣ ਕਿਵੇਂ ਬਸ ਉਹ ਸਿਖਾਈ ਜਾਂਦੀ ਆ ਬੁੜੀ, ਉਹ ਮੈਂ ਸਿੱਖੀ ਜਾਂਦਾ, ਤੇਰੇ ਨਾਲ ਲੜਾਈਆਂ ਕਰੀ ਜਾਂਦਾ, ਐਂ ਤਾਂ ਦੇਖਦਾ ਨਹੀਂ ਵੀ ਉਹ ਗੱਲ ਮੰਗੂ ਵੀ ਭਾਈ ਚੱਲ ਇਹ ਵੀ ਇਹ ਇਹ ਵੀ ਇੱਥੇ ਹੀ ਰਹਿਣਾ ਤੇ ਭਾਈ ਮੇਰੀ ਬੇਬੇ ਨੇ ਵੀ ਇੱਥੇ ਹੀ ਰਹਿਣਾ।
ਦਿਮਾਗ ਤੋਂ ਕੰਮ ਹੀ ਨਹੀਂ ਲੈਂਦਾ ਬੇਬੇ, ਉਹੀ ਆ ਮੋਟੇ ਜਿਹੇ ਦਿਮਾਗ ਦਾ, ਆਪਦੀ ਮਾਂ ਮਗਰੀ ਚੱਲਦਾਗਾ।
ਚੱਲ ਕੋਈ ਨਾ, ਲੱਗਿਆ ਰਹਿਣ ਦੇ, ਹੁਣ ਮਾਂ ਦੀਆਂ ਹੀ ਪੱਕੀਆਂ ਖਾ ਲੈਣ ਦੇ, ਤੂੰ ਬੈਠੀ ਰਹਿ ਇੱਥੇ।
ਚੱਲ ਮੈਂ ਤਾਂ ਇੱਥੇ ਹੀ ਆ ਬੇਬੇ, ਮੈਂ ਤਾਂ ਕਿੱਥੇ ਜਾਣਾਗਾ।
ਚੰਗਾ ਫਿਰ ਮੈਂ ਗਾਹਾਂ ਬੈਗ ਧਰ ਕੇ ਆਉਣੀ ਆ।
ਚੱਲ ਉਹਨੂੰ ਕਹਿ ਦੇ ਹਰਪ੍ਰੀਤ ਨੂੰ, ਮੈਂ ਮਾੜਾ ਜਿਹਾ ਜਵਾਕਾਂ ਨੂੰ ਦੇਖ ਲਾ, ਕਿਤੇ ਊਂ ਨਾ ਟੱਪ ਜਾਣ ਕਿਸੇ ਪਾਸੇ।
ਚੰਗਾ ਮੈਂ ਕਹਿਨੀ ਆਂਗੀ।
ਬੇਬੇ ਕਿਹਦਾ ਬੈਗ ਚੱਕੀ ਆਉਂਦੀ ਐ? ਕੋਈ ਸਮਝ ਨਹੀਂ ਆਉਂਦੀ। ਬੇਬੇ, ਆ ਬੈਗ ਕਿਹਦਾ ਚੱਕੀ ਫਿਰਦੀਆਂ ਨੇ?
ਹਾਂ ਭਾਈ।
ਕਿੱਥੋਂ ਆਈਆਂ ਤੂੰ?
ਮੈਂ ਤਾਂ ਭਾਈ ਰਾਜਵੀਰ ਨੂੰ ਲਿਆਈਆਂ ਜਾ ਕੇ।
ਰਾਜਵੀਰ ਨੂੰ ਲਿਆਈਆਂ?
ਹੋਰ ਲੜ ਪਏ ਭਾਈ ਰਾਜਵੀਰ ਨਾਲ, ਹੋਰ ਕੀ ਕਰਾਂ ਕਿ ਚੁੱਪ ਕਰਕੇ ਮੈਂ ਤਾਂ ਫਿਰ ਕਦੋਂ ਪਤਾ ਲੱਗਿਆ ਮੈਨੂੰ ਤੇ ਮੈਂ ਤਾਂ ਫਿਰ ਚੁੱਪ ਕਰਕੇ ਵਗ ਗਈ, ਮੈਂ ਤਾਂ ਫਿਰ ਸੋਨੂੰ ਵੀ ਨੀ ਦੱਸਿਆ।
ਕੀ ਗੱਲ ਆ? ਆਹੋ, ਸਾਨੂੰ ਤਾਂ ਕਾਹਨੂੰ ਦੱਸਣਾ ਆਉਂਦਾ, ਸਾਡੇ ਕੋਲੇ ਤਾਂ ਗੱਲ ਹੀ ਨਾ ਕਰਿਆ ਕਰ, ਐਂ ਵਗ ਜਿਆ ਕਰ ਨਾ। ਫਿਰ ਬਾਗੀ ਸੀ ਐ, ਸੱਸ ਨੂੰ ਘਰੇ ਲੜਦੀਆਂ ਨੇ, ਸੱਸ ਨੂੰ ਹੀ ਲੜੀਆਂ ਆਉਣਗੀਆਂ।
ਸੱਸ ਨੂੰ ਹੱਕ ਲੜੀਆਂ ਭਾਈ, ਆਪ ਵੀ ਲੜਿਆ ਗਿਆ ਪ੍ਰਾਹੁਣਾ।
ਤੇ ਫੇਰ ਕੀ ਗੱਲ ਐ ਬੇਬੇ ਜੀ ਲੜ ਪਿਆ ਪ੍ਰਾਹੁਣਾ, ਐਡੀ ਕਿੱਡੀ ਕੁ ਗੱਲ ਹੈਗੀ? ਤੇਰਾ ਮੁੰਡਾ ਕਿਹੜਾ ਲੜਦਾ ਨਹੀਂ ਮੇਰੇ ਨਾਲ? ਫਿਰ ਤੂੰ ਲੈ ਕੇ ਕਾਹਤੋਂ ਆਈ ਆਂ ਬੈਗ ਚੱਕ ਲਈ? ਤੇ ਕਿੱਥੇ ਆ ਰਾਜਵੀਰ?
ਉਧਰ ਹੀ ਬੈਠੀ ਆ ਭਾਈ, ਜਵਾਕ ਜਵਾਕ ਬਾਹਰ ਖੇਡਦੇ ਸੀ, ਜਵਾਕਾਂ ਕੋਲੇ ਖੜ ਗਈ ਭਾਈ ਉੱਥੇ ਗੇਟ ਨੂੰ ਕੋਲੇ।
ਅੱਛਾ, ਨਾਲ ਹੀ ਜਵਾਕਾਂ ਨੂੰ ਚੱਕ ਲਈ। ਮਾੜੀ ਮੋਟੀ ਤੈਨੂੰ ਅਕਲ ਆਈ ਨਹੀਂ? ਜਵਾਕਾਂ ਦੇ ਪੇਪਰ ਹੋਣ ਵਾਲੇ, ਉਹਨਾਂ ਦੀ ਪੜ੍ਹਾਈ ਖਰਾਬ ਹੋਊ।
ਫਿਰ ਭਾਈ ਹੋਈ ਜਾਣ ਪੇਪਰ, ਫਿਰ ਮਾਂ ਦਾ ਕਿਵੇਂ ਜੀ ਲੱਗੂ ਭਾਈ ਜਵਾਕਾਂ ਨੂੰ ਛੱਡ ਕੇ?
ਨਾ ਫਿਰ ਤੂੰ ਘੱਟ ਤੋਂ ਘੱਟ ਸਾਡੇ ਨਾਲ ਗੱਲ ਤਾਂ ਕਰ ਲੈਂਦੀ, ਸਾਨੂੰ ਫੋਨ ਤਾਂ ਕਰ ਲੈਂਦੀ, ਐ ਤਾਂ ਪੁੱਛ ਲੈਂਦੀ ਵੀ ਭਾਈ ਰਾਜਵੀਰ ਨੂੰ ਲੈ ਕੇ ਆਵਾਂ ਕਿ ਨਾ।
ਘਰ ਕੇ ਲੈ ਕੇ ਆਵਾਂ ਕਿ ਨਾ, ਉਹ ਤਾਂ ਬਾਹਾਂ ਫੜ ਫੜ ਮੇਰੇ ਮੂਹਰੇ ਲਾਤੀ ਕਿ ਲੈ ਜਾ ਕੇ ਆਪਦੀ ਨੂੰ ਅਸੀਂ ਤਾਂ ਰੱਖਦੇ ਨਹੀਂ, ਤੇ ਫਿਰ ਮੈਂ ਕਿਵੇਂ ਨਾ ਲਿਆਵਾਂ ਭਾਈ?
ਆਹੋ, ਫਿਰ ਅਗਲੇ ਨੇ ਤਾਂ ਭਈ ਕਹਿਣੀ ਐ, ਤੂੰ ਕਿਹੜਾ ਘੱਟੇਂਗੀ, ਤੂੰ ਵੀ ਉੱਥੇ ਜਾ ਕੇ ਬੋਲੀ ਹੋਏਂਗੀ ਮਾੜਾ ਮੋਟਾ, ਐਵੇਂ ਤਾਂ ਕੋਈ ਨਹੀਂ ਕਹਿੰਦਾ।
ਮੈਂ ਕੋਈ ਨਹੀਂ ਬੋਲੀ, ਮੈਂ ਕੋਈ ਨਹੀਂ ਬੋਲੀ ਕਦੇ ਜੇ ਲੜੀ ਹੈ, ਜੇ ਪਹਿਲਾਂ ਲੜੇ ਨੇ ਫੇਰ ਹੀ ਕੁੜੀ ਨੇ ਮੈਨੂੰ ਆਖਿਆ ਵੀ ਮੇਰੀ ਬੇਬੇ ਆ ਜੇ, ਫੇਰ ਹੀ ਸੁਨੇਹੇ ਲਾਏ ਨੇ, ਫੇਰ ਹੀ ਮੈਂ ਗਈ ਆਂ।
ਨਾ ਫਿਰ ਤੈਨੂੰ ਬੇਬੇ ਨੂੰ ਸੱਦ ਲਿਆ, ਸਾਨੂੰ ਫੋਨ ਕਰਦਾ ਨੀ ਨਾ, ਮੈਨੂੰ ਸੱਦ ਲੈਂਦੀ, ਆਦੇ ਬਾਈ ਨੂੰ ਸੱਦ ਲੈਂਦੀ, ਅਸੀਂ ਗੱਲ ਟਕਿਆ ਆਉਂਦੇ। ਵੀਹ ਵਾਰਾਂ ਪਹਿਲਾਂ ਟਕਾ ਕੇ ਆਏ ਆ। ਜਦੋਂ ਅਸੀਂ ਜਾਂਦੇ ਹਾਂ, ਅਸੀਂ ਤਾਂ ਗੱਲ ਟਕਿਆ ਆਉਂਦੇ ਆ, ਤੂੰ ਜਾਂਦੀ ਆ, ਤੂੰ ਉਹਨੂੰ ਲੈ ਕੇ ਤੁਰ ਪਾਨੀ ਨਾਲ।
ਕੋਈ ਨਹੀਂ ਭਾਈ ਗੱਲ ਤੇ ਨੁੱਟ ਕੇ ਆਉਂਦੇ ਉਹ, ਮੈਂ ਦੱਸਾਂ ਗੱਲ, ਉਹ ਤਾਂ ਸੌਂਕਾ ਕਦੋਂ ਵਗ ਜਾਂਦੇ, ਸੌਂਕਾ ਜਾਦੇ ਸੌਂਕਾ ਠੁੱਕਰਦੇ ਨੇ ਕਦੋਂ ਵਗ ਜਾਂਦੇ ਆਂਗੇ।
ਆਹੋ, ਤੇਰੇ ਗਈ ਤੂੰ ਸ਼ੁੱਕਰ ਦੇ ਨੇ, ਸਾਡੇ ਗਈ ਤੂੰ ਤਾਂ ਕੁਛ ਨਹੀਂ ਬੋਲਦੇ ਬੇਬੇ। ਮਾਸੀ ਦਾ ਤਾਂ ਇੰਨਾ ਨਰਮ ਸੁਭਾਅ ਹੈਗਾ, ਮਾਸੀ ਤਾਂ ਜਮਾ ਨਹੀਂ ਬੋਲਦੀ। ਤੇਰੀ ਧੀ ਕਿਹੜਾ ਭਲੀ ਹੈਗੀ?
ਮੇਰੀ ਧੀ ਤਾਂ ਭਾਈ ਮਾੜੀ ਆ, ਹੁਣ ਮੈਂ ਲਿਆਂਦੀ ਆਪੀ ਮਾੜੀ ਹੈਗੀ ਕਿ ਧੀ ਮਾੜੀ ਹੋ ਕਿ ਮਾਸੀ ਦਾ ਚੰਗੀ ਹੈ, ਧੀ ਮਾੜੀ ਹੋ ਗਈ, ਤੇਰੀ ਨਣਦ ਤਾਂ ਮਾੜੀ ਹੈ, ਉਹ ਬਗਾਨੀ ਚੰਗੀ ਹੋ ਗਈ।
ਚੰਗੀ ਨੂੰ ਬਗਾਨੇ ਤਾਂ ਕੋਈ ਕੁਛ ਨਹੀਂ ਕਹਿੰਦੇ ਇਹਨੂੰ, ਮੈਂ ਤੈਨੂੰ ਦੱਸਾਂ। ਨਾਲ ਤੂੰ ਜਵਾਕ ਚੱਕ ਲਈ, ਇੱਥੇ ਸਾਰਾ ਦਿਨ ਇਹ ਜਵਾਕ ਹੈਰਾਨ ਕਰੀ ਜਾਇਆ ਕਰਨਗੇ। ਆਪਦੇ ਘਰੇ ਤਾਂ ਟਿਕਦੇ ਨਹੀਂ, ਇੱਥੋਂ ਕਿੱਥੇ ਟਿਕਣਗੇ?
ਟਿਕਣਗੇ ਫਿਰ ਭਾਈ। ਅੱਛਾ ਫਿਰ ਹੁਣ ਛੱਡੇ ਆਉਂਦੇ ਤੈਨੂੰ ਤਾਂ ਹੁਣ ਆਇਆ ਵੀ ਕੱਲੀ ਰਾਜਵੀਰ ਨੂੰ ਲੈ ਆਉਂਦੀ, ਜਵਾਕਾਂ ਨੂੰ ਉੱਥੇ ਛੱਡ। ਭਾਈ ਜਵਾਕ ਤਾਂ ਹੁਣ ਮਾਂ ਮੰਗਰੀ ਆਉਣਗੇ, ਜਵਾਕ ਨਹੀਂ ਮਾਂ ਤੋਂ ਬਿਨਾਂ ਰਹਿੰਦੇ।
ਨਾ ਫਿਰ ਪਤਾ ਤਾਂ ਲੱਗਦਾ ਅਗਲੇ ਨੂੰ ਜੇ ਜਵਾਕ ਛੱਡ ਕੇ ਆਉਂਦੀ ਮਾੜਾ ਮੋਟਾ ਉਹਨਾਂ ਨੂੰ ਉਹੀ ਗੱਲ ਤਕਲੀਫ ਹੁੰਦੀ ਜਵਾਕ ਸਾਹਮਣੇ ਮੈਂਦੇ, ਹੁਣ ਜੇ ਜਵਾਕ ਹੀ ਨਾਲ ਚੱਕ ਲਿਆਈਆਂ ਅਗਲਾ ਜਮਾ ਨਹੀਂ ਲੈਣ ਆਉਂਦਾ।
ਉਹਨਾਂ ਨੂੰ ਕੀ ਆਮ ਪਤਾ ਲੱਗਦਾ? ਕੋਈ ਪਤਾ ਨਹੀਂ ਸੀ ਲੱਗਦਾ ਉਹਨਾਂ ਨੂੰ, ਜਵਾਕ ਉਹਨਾਂ ਦੇ ਕੋਲੇ ਸੀ, ਪੜ੍ਹਾਈਆਂ ਹੋਈ ਜਾਂਦੀਆਂ, ਕੌਣ ਲੈਣ ਆਉਂਦਾ ਆਪਣੀ ਨੂੰ? ਆਪਣੀ ਇੱਥੇ ਬਾਹਰ ਕੇ ਬੈਠੀ ਰਹਿੰਦੀ।
ਅੱਛਾ, ਹੁਣ ਜੇ ਜਵਾਕਾਂ ਦੀ ਪੜ੍ਹਾਈ ਖਰਾਬ ਆਊ ਫੇਰ ਤੇਰੀ ਧੀ ਨੂੰ ਲੈਣ ਆਉਣਗੇ।
ਆਪੀ ਲੈਣ ਆਉਣਗੇ ਕਦੋਂ ਹੁਣ ਉਹਨਾਂ ਨੂੰ ਪਏ ਸਕੂਲ ਦੇ ਖਰਚੇ ਪਏ, ਬੈਨਾਂ ਦੇ ਖਰਚੇ ਪਏ।
ਚੱਲ ਚੰਗਾ ਭਾਈ, ਜਿਹੜਾ ਕੁਛ ਕਰਨਾ ਨਾ ਉਵੇਂ ਜ਼ਿਕਰ ਕਰੋ ਮਾਵਾਂ ਧੀਆਂ, ਤੁਸੀਂ ਤਾਂ ਇਹੀ ਕੰਮ ਕਰਨਾ, ਹੋਰ ਤਾਂ ਕੋਈ ਕਿੱਤਾ ਨਹੀਂ ਤੁਹਾਨੂੰ।
ਲੈ ਦੇਖ ਲੈ ਕਿਵੇਂ ਤੜਫਦੀ ਹੈਗੀ, ਆਦੀ ਕਿ ਮਾਸੀ ਦਾ ਕਿ ਚੰਗੀ ਹੈ ਕਿ ਕੁੜੀ ਮਾੜੀ ਹੈ, ਆਪੀ ਮਾੜੀ ਹੈ। ਹੁਣ ਇਹਨੂੰ ਐ ਤਕਲੀਫ ਹੋ ਗਈ ਵੀ ਜਦੋਂ ਜਵਾਕ ਆ ਗਏ, ਤੀਜੀ ਆਪ ਆ ਗਈ, ਵੀ ਕਿਉਂ ਆਈ ਹੈਗੀ। ਜਵਾਕਾਂ ਤਾਂ ਬਾਹਲਾ ਕਿਆ ਮੰਨਦੀ ਹੈ, ਭੀੜ ਮੰਨਦੀ ਹੈ। ਐਂ ਕਹਿੰਦੀ ਹੈ ਵੀ ਕੁੜੀਆਂ ਕੁੜੀ ਤਾਂ ਆ ਵੀ ਨਾ ਜਾਵਾਂ, ਵੀ ਤੂੰ ਨਹੀਂ ਜਾਂਦੀ ਆਪਦੇ ਪੇਕੀ।
ਭੈਣ ਆਈ ਫਿਰਦੀ ਐ, ਉਹ ਮੈਨੂੰ ਪਤਾ ਹੀ ਨਹੀਂ ਸੀਗਾ ਭੈਣ ਕਦੋਂ ਆ ਗਈ। ਆਪਾਂ ਨੂੰ ਗੱਲ ਦੇ ਨਹੀਂ ਕਿਸੇ ਦਾ ਪਤਾ ਲੱਗਦਾ। ਉਹ ਸੁੱਖ ਹੋਵੇ ਤਾਂ ਵੀ ਚੰਗੀ ਗੱਲ ਐ।
ਸਤਿ ਸ੍ਰੀ ਅਕਾਲ ਬਾਈ।
ਸਤਿ ਸ੍ਰੀ ਅਕਾਲ ਭੈਣੇ। ਭੈਣੇ ਤੂੰ ਕਦੋਂ ਆ ਗਈ?
ਨਾ ਹੁਣੀ ਆਈ ਸੀ ਮੈਂ ਤਾਂ, ਬੇਬੇ ਲੈ ਕੇ ਆਈ ਸੀ ਮੈਨੂੰ।
ਭੈਣੇ ਖੈਰ ਤਾਂ ਹੈਗੀ ਐ?
ਖੈਰ ਕਿਹੜੀ ਆ ਬਾਈ, ਤੈਨੂੰ ਪਤਾ ਹੀ ਹੈ ਜਿਵੇਂ ਜਲੂਸ ਕੱਢਦੇ ਹੁੰਦੇ ਆ, ਅੱਜ ਥੋੜੇ ਦਿਨਾਂ ਤੋਂ ਲੜ ਪੈਂਦੇ ਆ, ਐਤਕੀ ਫੇਰ ਮੈਨੂੰ ਅੱਕ ਕੇ ਆਉਣਾ ਪਿਆ।
ਨਾ ਭੈਣੇ ਬੇਬੇ ਲੈ ਕੇ ਆਈ ਐ ਤੈਨੂੰ?
ਹਾਂ ਬੇਬੇ ਲੈ ਕੇ ਆਈ ਹੈ ਬਾਈ।
ਬੇਬੇ ਨੇ ਨਾ ਮੈਨੂੰ ਬੇਬੇ ਨੇ ਕੋਈ ਗੱਲ ਦੱਸੀ ਐ ਭੈਣੇ।
ਬੇਬੇ ਤਾਂ ਫੇਰ ਹੀ ਦੱਸੇ ਜੇ ਬੇਬੇ ਨੂੰ ਮੌਕਾ ਮਿਲਿਆ ਹੋਵੇ ਦੱਸਣ ਦਾ। ਬੇਬੇ ਨੂੰ ਮੈਂ ਫੋਨ ਕਰਤਾ, ਮੈਂ ਕਿਹਾ ਬੇਬੇ ਮੈਂ ਤਾਂ ਚੜ ਗਈ ਇਧਰੋਂ, ਫਿਰ ਇਹ ਵੀ ਵਿਚਾਰੀ ਅੱਗੇ ਆ ਗਈ ਬੱਸ ਤੇ।
ਭੈਣੇ ਮੇਰੀ ਗੱਲ ਸੁਣ ਲੈ ਤੂੰ, ਉਹ ਮਾੜੀਆਂ ਮੋਟੀਆਂ ਘਰੇ ਗੱਲਾਂ ਹੁੰਦੀਆਂ ਹੀ ਰਹਿੰਦੀਆਂ ਨੇ, ਤੂੰ ਵੀ ਥੋੜੀ ਜ਼ਿਆਦਾ ਜਲਦਬਾਜ਼ੀ ਕਰ ਜਾਨੀ ਐ।
ਲੈ ਮਾੜੀ ਮੋਟੀ ਗੱਲ ਬਈ ਇੱਕ ਵਾਰੀ ਹੁੰਦੀ ਹੈ, ਦੋ ਵਾਰੀ ਹੁੰਦੀ ਹੈ, ਤੁਹਾਡੇ ਸਾਹਮਣੇ ਤੁਹਾਨੂੰ ਪਤਾ ਹੀ ਹੈ ਕਈ ਸਾਲ ਹੋ ਗਏ ਕਲੇਸ਼ ਕਰਦਿਆਂ ਨੂੰ।
ਕਲੇਸ਼ ਤਾਂ ਭੈਣੇ ਹੈਗਾ, ਹੁਣ ਫਿਰ ਮੇਰੀ ਗੱਲ ਸੁਣ, ਤੂੰ ਇੱਥੇ ਆ ਗਈ, ਬੱਚਿਆਂ ਦੀ ਪੜ੍ਹਾਈ ਚੱਲ ਰਹੀ ਹੈ ਹਨਾ, ਕਲੇਸ਼ ਤਾਂ ਫਿਰ ਹੋਰ ਵਧੂਗਾ।
ਲੈ ਉਹਨਾਂ ਨੂੰ ਪਤਾ ਹੀ ਫੇਰ ਲੱਗੂਗਾ, ਮੇਰੀ ਤਾਂ ਪਰਵਾਹ ਨਹੀਂ ਹੈਗੀ, ਜਵਾਕਾਂ ਦੀ ਤਾਂ ਗੌਰ ਕਰਨਗੀ।
ਜੇ ਉਹਨਾਂ ਨੂੰ ਜਵਾਕਾਂ ਦੀ ਪਰਵਾਹ ਹੋਵੇ ਫਿਰ ਤਾਂ ਨਾਲ ਲੜਨ ਕਾਹਨੂੰ ਉਹ, ਉਹਨਾਂ ਦਾ ਦਿਮਾਗ ਹੀ ਬੜਾ ਛੋਟਾ ਹੈਗਾ।
ਲੈ ਉਹਨਾਂ ਨੂੰ ਤਾਂ ਐਂ ਆ ਬਾਈ ਵੀ ਰਾਹ ਵੀ ਰਖਾ ਕੇ ਛਿੱਤਰ ਲੈ ਕੇ ਗਾਲਾਂ ਵੀ ਉਵੇਂ ਬਹਿ ਜਾਂਦੀ ਆ, ਪਰ ਹੁਣ ਨਹੀਂ ਮੈਂ ਜਾਂਦੀ ਹੈਗੀ, ਹੁਣ ਤਾਂ ਮੇਰੀ ਮਥੀ ਹੋਈ ਆ ਵੀ ਹੁਣ ਤਾਂ ਮੈਂ ਨਾ ਉਹਨਾਂ ਦੀਆਂ ਪੂਰੀਆਂ ਮਿੰਨਤਾਂ ਕਰਾ ਕੇ ਫੇਰ ਜਾਊਂਗੀ।
ਭੈਣੇ ਤੂੰ ਕੀ ਗੱਲਾਂ ਕਰਦੀ ਐ ਵੀ ਛਿੱਤਰ ਖਾ ਕੇ ਬਹਿ ਜਾਨੀ ਐ? ਉਹ ਅਸੀਂ ਤਾਂ ਰੜਕ ਕੱਢਦੇ ਆਂ ਉਹਦੀ ਰੜਕ, ਅਸੀਂ ਤਾਂ ਪਤਾ ਨਹੀਂ ਕੀ ਲੰਮੀਆਂ ਚੌੜੀਆਂ ਸੋਚਦੇ ਸੀਗੇ।
ਨਾ ਫਿਰ ਏਦੂ ਬਾਅਦ ਕਦੋਂ ਰੜਕ ਕੱਢੋਗੇ? ਅੱਧੀ ਉਮਰ ਤਾਂ ਮੇਰੀ ਲੰਘ ਗਈ ਕਲੇਸ਼ 'ਚ, ਹੁਣ ਕੀ ਰਹਿ ਗਿਆ ਪਿੱਛੇ?
ਕੋਈ ਗੱਲ ਨਹੀਂ ਭੈਣੇ, ਹੁਣ ਜਦ ਫਿਰ ਆ ਗਏ ਨਹੀਂ ਹੈ ਨਾ, ਹੁਣ ਉਹਦੇ ਨਾਲ ਐਂ ਕਰਾਂਗੇ ਜਿਵੇਂ ਤੂੰ ਚਾਹੇਂਗੀ।
ਤੇ ਉਹਦੀ ਮਾਂ ਨੂੰ ਮੰਜੇ ਤੇ ਬੈਠੀ ਨੂੰ ਸਭ ਕੁਝ ਮਿਲਦਾ, ਫੇਰ ਵੀ ਬੈਬਤਾਂ ਕਰਨੋਂ ਨਹੀਂ ਹਟਦੀਗੀ। ਰੋਟੀ ਪਾਣੀ ਤਾਂ ਮੰਜੇ ਤੇ ਮਿਲਦਾ, ਕੰਮ ਨੂੰ ਮੈਂ ਨਹੀਂ ਕਹਿੰਦੀ ਹੈਗੀ, ਬਸ ਆਹ ਉਤਲੇ ਉਤਲੇ ਬਾਹਰ ਅੰਦਰ ਵਾਲੇ ਕੰਮ ਕਰਦੀ ਹੈ, ਜਿਵੇਂ ਕਿਸੇ ਦੇ ਆਉਣਾ ਜਾਣਾ, ਕਿਸੇ ਦੇ ਪਤਾ ਸਤਾ ਲੈਣ ਜਾਣਾ, ਉਹ ਭਈ ਮੈਨੂੰ ਜਾਣ ਨਹੀਂ ਦਿੰਦੇ, ਨਹੀਂ ਮੈਂ ਤਾਂ ਉੱਥੇ ਵੀ ਵਗ ਜਾਇਆ ਕਰਾਂ।
ਭੈਣੇ ਜੇ ਤੇਰੀ ਸੱਸ ਚੰਗੀ ਹੋਵੇ ਫਿਰ ਇੱਥੇ ਤੱਕ ਗੱਲਾਂ ਕਾਹਨੂੰ ਆਉਂਦੀਆਂ, ਉਹ ਵੀ ਮਿਚਕਮੂਣੀ ਜੀ ਐ, ਉਹ ਵੀ ਵਧੀਆ ਸਿਆਣੀ ਨਹੀਂ ਹੈਗੀ।
ਉਹ ਤਾਂ ਬਾਹਲੀ ਗੰਦੀ ਆ, ਊਂ ਹੀ ਲੱਗਦੀ ਆ, ਬਾਹਲੀ ਸੜੀ ਆ ਉਹ ਤਾਂ ਬੁੜੀ, ਉਹੀ ਨਹੀਂ ਮੇਰਾ ਤਾਂ ਘਰ ਬਸਣ ਦਿੰਦੀ।
ਭੈਣੇ ਤੇਰਾ ਘਰ ਤਾਂ ਹੁਣ ਅਸੀਂ ਵਸਾ ਕੇ ਦਿਖਾਵਾਂਗੇ, ਕਿੰਨਾ ਮਰਜ਼ੀ ਜ਼ੋਰ ਲਾ ਲੇ ਉਹ। ਭੈਣੇ ਤੂੰ ਹੁਣ ਇੱਥੇ ਕੀ ਕਰਦੀ ਸੀਗੀ?
ਨਾ ਮੈਂ ਤਾਂ ਨਾ ਬਈ ਜਵਾਕਾਂ ਨੂੰ ਦੇਖਦੀ ਸੀ, ਆ ਨਾਨਕਿਆਂ ਦੇ ਚਾਅ ਚ ਇੱਧਰ ਭੱਜ ਕੇ ਕਹਿੰਦੇ ਪਰਲੇ ਗੇਟ ਆਉਣੇ ਆ, ਮੈਂ ਦੇਖਦੀ ਸੀ, ਮੈਂ ਕਿਹਾ ਡਿੱਗ ਨਾ ਪੈਣ ਕਿਤੇ, ਮੈਂ ਜਵਾਕਾਂ ਨੂੰ ਇੱਧਰ ਦੀ ਲੈ ਕੇ ਆਉਣੀ ਆ।
ਭੈਣੇ ਤੂੰ ਜ- ਜਵਾਕਾਂ ਨੂੰ ਦੇਖ ਕੇ ਲਿਆ, ਇੱਕ ਤਾਂ ਠੰਡ ਵਾਲੀ ਐ, ਮੌਸਮ ਇੱਕੇ ਲੱਗਤੀ ਬਦਲ ਗਿਆ, ਕਿਤੇ ਜਵਾਕ ਬਿਮਾਰ ਨਾ ਹੋ ਜਾਣ।
ਚੱਲ ਕੋਈ ਨਾ ਬਈ, ਹਰਪ੍ਰੀਤ ਕਹਿ ਦੂਗੀ ਆਉਣ ਸਾਰੀ ਗਲੀਆਂ ਚ ਲੱਗ ਗਈ ਗੇੜੇ ਦੇਣ, ਮੈਂ ਆ ਗਈ ਇੱਧਰ ਦੀ, ਤੂੰ ਕਹਿ ਦੇ ਉਹਨੂੰ ਹਰਪ੍ਰੀਤ ਨੂੰ ਮਾੜਾ ਜਿਹਾ।
ਭੈਣੇ ਮੇਰੀ ਗੱਲ ਸੁਣ ਲੈ, ਜੇ ਜਵਾਕ ਢਿੱਲੇ ਹੋ ਗਏ ਨਾ ਉਹ ਸਾਡਾ ਵੀ ਖਹਿੜਾ ਨਹੀਂ ਛੱਡਣਾ ਉਹਨਾਂ ਨੇ ਤਾਂ।
ਉਹ ਫੇਰ ਫੇਰ ਔਖਾ ਹੋ ਜੂਗਾ, ਐਂ ਕਹਿ ਦੇਣਗੇ ਵੀ ਜਵਾਕਾਂ ਨੂੰ ਜਾਣ ਕੇ ਬਿਮਾਰ ਕਰ ਲਈ।
ਭੈਣੇ, ਇੱਕ ਮੈਂ ਤੈਨੂੰ ਗੱਲ ਸਮਝਾਉਣਾ, ਹੁਣ ਤੈਨੂੰ ਜਾਣਾ ਤਾਂ ਛੇਤੀ ਪਊਗਾ, ਮੈਂ ਤੈਨੂੰ ਛੱਡ ਕੇ ਆਊਂ, ਜਵਾਕਾਂ ਦੀ ਪੜ੍ਹਾਈ ਖਰਾਬ ਹੁੰਦੀ ਹੈ, ਆਪਾਂ ਨੂੰ ਤਾਂ ਸੋਚਣੀ ਪਊ ਮਾੜੀ ਮੋਟੀ।
ਲੈ ਨਹੀਂ ਬਾਈ, ਤੂੰ ਨਹੀਂ ਛੱਡ ਕੇ ਆਉਣਾ, ਆਪੇ ਲੈਣ ਆਉਣਗੇ ਮੈਨੂੰ, ਨਾਲੇ ਉਹਨਾਂ ਦੀ ਬੇਇੱਜ਼ਤੀ ਕਰੀ ਆ ਜਾਂਦੀ।
ਬੇਇੱਜ਼ਤੀ ਉਹਨਾਂ ਦੀ ਫੁੱਲ ਕਰਾਂਗੇ, ਮਾੜੀ ਮੋਟੀ ਕਿਉਂ? ਹੁਣ ਤਾਂ ਸਾਨੂੰ ਗੁੱਸਾ ਆਇਆ, ਸਾਨੂੰ ਵੀ ਬਥੇਰਾ ਹੈਗਾ, ਕੀ ਕਰੀਏ ਭੈਣੇ?
ਜਦੋਂ ਹਾਂ ਇਹ ਚੁੱਪ ਕਰਕੇ ਛੱਡੇ ਆਉਣੇ ਆ, ਤਾਂ ਹੀ ਤਾਂ ਉਹ ਸਿਰ ਚੜਦੇ ਨੇਗੇ, ਤਾਂ ਹੀ ਤਾਂ ਗੱਲ ਨਹੀਂ ਕਰਨ ਦਿੰਦੇ ਕਿਸੇ ਨੂੰ।
ਕੋਈ ਨਹੀਂ ਭੈਣੇ, ਤੂੰ ਬੱਚਿਆਂ ਨੂੰ ਭਾਲ ਕੇ ਲਿਆ ਜਵਾਕਾਂ ਨੂੰ, ਮੈਂ ਕਰਦਾ ਬੇਬੇ ਨਾਲ ਜਾ ਕੇ ਗੱਲ।
ਚੱਲ ਮੈਂ ਲੈ ਕੇ ਆਉਣੀ ਆ, ਇੱਧਰ ਟੱਪ ਗਏ।
ਨਾ ਤੁਸੀਂ ਆਏ ਤਾਂ ਮੰਗਰੋਂ, ਪਹਿਲਾਂ ਕੁੜੇ ਤੁਸੀਂ ਐ ਪਾਣੀ 'ਚ ਲਿਬੜਨ ਲੱਗ ਗਏ, ਤੇ ਕਿਹਨੇ ਲਾਇਆ ਸਾਨੂੰ ਐ ਲਿਬੜਨਾ ਹੈ? ਕੌਣ ਧੋਊ ਤੁਹਾਡੇ ਕੱਪੜੇ? ਤੁਹਾਡੀ ਮਾਂ ਲੈ ਕੇ ਆ ਗਈ ਉੱਥੇ, ਹੁਣ ਤੁਸੀਂ ਲਿਬੜਨ ਬਹਿ ਗਏ ਹੈ। ਤਪਾ ਰੱਖਿਆ ਕਿੱਥੇ? ਉਹੀ ਗੱਲ ਤਾਂ ਹੀ ਤਾਂ ਉੱਥੇ ਨਹੀਂ ਕੱਢਦੀ ਇਹ, ਆਪ ਪਤਾ ਨਹੀਂ ਕਿੱਧਰ ਚੜੀ ਹੈਗੀ, ਆਪ ਕਿਤੇ ਨੇੜੇ ਤੇੜੇ ਨਹੀਂ। ਫੜ ਕੇ ਨਾ ਤੂੜੀ ਵਾਲੀ ਸਵਾਦ ਚ ਡਾ ਦੂੰ ਤੁਹਾਨੂੰ, ਦੇਖ ਲੈ ਇੱਧਰ ਤੂੜੀ ਵਾਲੀ ਚ
ਨਾ ਭਾਬੀ ਕੀ ਹੋ ਗਿਆ? ਖੜ ਜਾ, ਕੀ ਹੋ ਗਿਆ?
ਹੋਣਾ ਕੀ ਹੈ, ਹੁਣ ਸਾਰੇ ਇੱਥੇ ਲਿਬੜੀ ਜਾਂਦੇ ਨੇ ਰੇਤੇ 'ਚ ਪਾਣੀ ਪਾ ਪਾ। ਮਾੜਾ ਮੋਟਾ ਇਹਨਾਂ ਨੂੰ ਕੁਛ ਸਿਖਾ ਨਹੀਂ ਸਕਦੀ?
ਚੱਲ ਕੋਈ ਨੀ ਭਾਬੀ, ਨਿਆਣੇ ਚੱਲ, ਇਹਨਾਂ ਨੂੰ ਹੱਥ ਧੋ ਇੱਧਰ ਹੋ ਕੇ।
ਹੱਥ ਧੋ ਲਾ
ਚੱਲ ਏਕਮ, ਹੱਥ ਧੋ ਉਧਰ ਜਾ ਕੇ। ਇਹ ਤਾਂ ਹੀ ਕਰਦੇ ਨੇ ਭਾਬੀ।
ਨਾ, ਮਾੜੀ ਮੋਟੀ ਇਹਨਾਂ ਨੂੰ ਮੱਤ ਵੀ ਦੇ ਲਿਆ ਕਰ। ਐ ਜਮਾ ਖੁੱਲੇ ਛੱਡ ਰੱਖੇ ਨੇ ਇਹ, ਹਜੇ ਆਏ ਤਾਂ ਹੈ ਨਹੀਂ ਕਿਸੇ ਨੂੰ ਨਾ ਸਤਿ ਸ੍ਰੀ ਅਕਾਲ ਨਾ ਕਿਸੇ ਨਾਲ ਮੇਲ ਮਿਲਾਪ, ਆ ਕੇ ਰੇਤੇ 'ਚ ਲਿਬੜਨ ਲੱਗ ਗਏ।
ਚੱਲ ਕੋਈ ਨੀ ਭਾਬੀ, ਨਿਆਣੇ ਨੇਗੇ, ਫੇਰ ਕੀ ਹੋ ਗਿਆ? ਇਹ ਤਾਂ ਹੀ ਕਰਦੇ ਹੁੰਦੇ ਨੇ ਆਹ ਕੁੜੀ ਤਾਂ ਆਪ।
ਆਹੋ ਭਾਈ, ਇਹੀ ਗੱਲਾਂ ਤੋਂ ਤੇਰੀ ਸੱਸ ਰੋਕਦੀ ਹੋਊਗੀ। ਤੇਰੀ ਸੱਸ ਕਹਿੰਦੀ ਹੋਊ ਵੀ ਇਹਨਾਂ ਨੂੰ ਮਾੜੀ ਮੋਟੀ ਮੱਤ ਦੇ ਦੇ, ਮਾੜਾ ਜਿਹਾ ਪੜ੍ਹਾਈ ਲਿਖਾਈ ਕਰ ਲਿਆ ਕਰਨ। ਆਹ ਹੁਣ ਮੁਟਿਆਰ ਹੋ ਰਹੀ ਹੈ ਕੁੜੀ, ਪੜ੍ਹਾਈ ਕਰਨ ਵਾਲੀ ਹੈ, ਤੂੰ ਇਹਨੂੰ ਵੀ ਨਾਲ ਚੱਕ ਲਈ।
ਨਾ ਮਟਿਆਰ ਕਾਹਦੀ ਹੈ ਭਾਬੀ, ਨਿਆਣੀ ਤਾਂ ਹੈਗੀ ਆ, ਹਜੇ ਖੇਡਦੀ ਤਾਂ ਜਵਾਕਾਂ ਨਾਲ ਆ ਇਹ।
ਜਾ ਲੈ ਜਾ ਇਹਨਾਂ ਨੂੰ ਉਧਰ।
ਲੈ ਚਲੋ ਬੇ, ਤੁਸੀਂ ਤਾਂ ਆਉਣ ਸਾਰੇ ਮੇਰੀ ਬੇਇੱਜ਼ਤੀ ਲੱਗੇ ਕਰਾਉਣਾ।
ਟੇਕ ਕੇ ਬਹਿ ਜਾ, ਮੈਂ ਤੈਨੂੰ ਦੱਸਾਂ ਜੇ ਚੌੜ ਕਰੀਏ ਜਾਣਦੇ ਹੋ ਇਹਨਾਂ ਨੂੰ ਤਾਂ ਮੈਂ ਕਰੂੰ ਸਿੱਧੇ, ਐ ਨਹੀਂ ਇਹ ਲੋਟ ਆਉਂਦੇ।
ਚਲੋ
ਚਮੜਾ ਰੱਖੇ ਨੇ ਕਿ ਮੈਂ ਸਿਰ ਤੇ ਚੜਾ ਰੱਖੇ ਨੇ। ਹਜੇ ਤਾਂ ਇਹ ਆ ਗਈ, ਜੇ ਨਾ ਆਈ ਹੁੰਦੀ ਇਹਨਾਂ ਨੂੰ ਮੈਂ ਤੂੜੀ ਵਾਲੀ ਚ ਸਿੱਟਦੀ, ਅੰਦਰ ਡਾਉਂਦੀ, ਪਤਾ ਇਹਨੂੰ ਫੇਰ ਲੱਗਦਾ। ਵੱਡੀ ਆ ਗਈ ਇਹ ਜਵਾਕਾਂ ਵਾਲੀ। ਜਵਾਕਾਂ ਦਾ ਉਹੀ ਗੱਲ, ਜਵਾਕਾਂ ਨੂੰ ਕੁਛ ਸਿਖਾਇਆ ਨਹੀਂ ਕਰਿਆ ਨਹੀਂ, ਤੀਜੇ ਦਿਨ ਆ ਜਾਂਦੀ ਹੈ ਚੱਕ ਕੇ। ਜੇ ਮੈਂ ਬੋਲਦੀ ਆ ਫਿਰ ਬੇਬੇ ਕਹਿ ਦਿੰਦੀ ਹੈ ਕੁੜੀ ਦੀ ਆਈ ਦੀ ਉਹੀ ਗੱਲ ਮਾੜਾ ਸਲੂਕ ਕਰਦੀ ਹੈ ਇਹਦੇ ਨਾਲ ਵਿਚਾਰੀ ਨਾਲ, ਜਵਾਕੜੀ ਨਾਲ, ਜੇ ਮੇਰੀ ਧੀ ਆ ਜਾਂਦੀ ਹੈਗੀ। ਆ ਦੇਖ ਲਾ, ਆਉਂਦੀਆਂ ਨਹੀਂ ਚੱਕ ਲਈ ਡੋਲੂ ਚੱਕ ਲਿਆ, ਚੱਕ ਲਿਆ, ਉਹ ਚੱਕ ਲਿਆ, ਪਸ਼ੂਆਂ ਵਾਲੇ ਭਾਂਡੇ ਵੀ ਨਹੀਂ ਛੱਡਦੇ।
ਜਵਾਕੜੀ ਘਰੋਂ ਤਾਂ ਉਹੀ ਗੱਲ ਮੰਗੂ ਲਿਆਂਦੀ, ਹੁਣ ਮੈਨੂੰ ਐਂ ਕਲਪਨਾ ਹੋਈ ਪਈ ਐ ਵੀ ਕਿਵੇਂ ਕੋਈ ਲੈਣ ਆਊਗਾ ਕਿ ਨਾ ਲੈਣ ਆਊਗਾ, ਕੋਈ ਗੱਲ ਰਾਹ ਪਊ ਕਿ ਨਾ ਪਊਗੀ।
ਬੇਬੇ
ਹੁਣ ਮੈਨੂੰ ਐਂ ਕਿ ਕੀ ਹੋ ਗਿਆ ਪੁੱਤ?
ਦੇਖ ਲੈ ਬੇਬੇ, ਹੋ ਗਈ ਨਾ ਉਹੀ ਗੱਲ। ਦੇਖ ਲੈ ਬੇਬੇ, ਹਰਪ੍ਰੀਤ ਆਉਣ ਸਾਰੀ ਲੱਗ ਗਈ ਮੇਰੇ ਜਵਾਕਾਂ ਨੂੰ ਝਿੜਕਣ, ਇੰਨਾ ਸੌ ਸੌ ਕੁਛ ਬੋਲੀ। ਲੈ ਮੇਰੀ ਮੇਰੀ ਕੁੜੀ ਕਿੰਨੀ ਕੁ ਮਟਿਆਰ ਹੋ ਗਈ ਹੁਣ।
ਤਕਲੀਫ ਮੰਨਦੀ ਆ ਭਾਈ। ਪਹਿਲਾਂ ਇੱਥੇ ਮੈਨੂੰ ਬਥੇਰਾ ਕੁਛ ਰਾਜਵੀਰ ਕਹਿ ਕੇ ਗਈ ਆ ਭਾਈ ਚੁੱਪ ਕਰ ਜਾ, ਆਪਦੀ ਨਿਮਕੀ ਨਾਲ ਭਾਈ ਦੋ ਚਾਰ ਮਹੀਨੇ ਕੱਢ ਲਾ, ਕਿੰਨਾ ਚਿਰ ਕੋਈ ਉਹ ਆਉਂਦੇ ਨੀ।
ਲੈ ਮੈਨੂੰ ਕਹਿੰਦੀ ਲੈ ਕੇ ਆ ਬੜੀ ਇਹਨਾਂ ਨੂੰ ਇੱਥੇ। ਲੈ ਹੋਰ ਕਿੱਥੇ ਲੈ ਕੇ ਜਾਵਾਂ ਮੈਂ?
ਲੈ ਭਾਈ ਆਉਣਾ ਹੀ ਆ ਜੀ, ਮਾਂ ਪਿਓ ਬੈਠਾ ਭਾਈ ਤੇਰਾ ਤਾਂ ਆਉਣਾ ਹੀ ਆ ਭਾਈ ਲੈ ਕੇ। ਤੂੰ ਕੀ ਕਿਸੇ ਦੇ ਘਰੇ ਗਈਆਂ, ਆਪਦੇ ਘਰੇ ਆਈਆਂ।
ਬੇਬੇ ਮੈਂ ਤੈਨੂੰ ਪਹਿਲੀ ਕਿਹਾ ਸੀਗਾ, ਮੈਂ ਕਿਹਾ ਹਰਪ੍ਰੀਤ ਐਂ ਕਹੂਗੀ ਮੈਨੂੰ, ਮੈਨੂੰ ਇਹਦੇ ਸੁਭਾਅ ਦਾ ਪਤਾ, ਇਹ ਕਿੱਥੇ ਜਰਦੀ ਹੈ ਮੇਰੇ ਜਵਾਕਾਂ ਨੂੰ।
ਜਰਦੀ ਨੀ ਭਾਈ, ਇਹ ਤਕਲੀਫ ਮੰਨਦੇ ਇਹਨੂੰ ਆਏ ਆ ਵੀ ਲੀੜੇ ਕੱਪੜੇ ਹੋ ਹੋ ਜਾਣਗੇ ਧੋਣ ਵਾਲੇ, ਰੋਟੀ ਟੁੱਕ ਵੱਧ ਜੂ, ਭਾਂਡੇ ਟੀਂਡੇ ਵੱਧ ਜਾਣਗੇ। ਤਕਲੀਫ ਮੰਨਦੀ ਆ ਭਾਈ ਇਹ, ਤੈਨੂੰ ਕਾਹਨੂੰ ਜਰਦੀ ਐ।
ਬੇਬੇ ਤਾਂ ਅੱਜ ਹੀ ਐਂ ਕਰਨ ਲੱਗ ਗਈ, ਜੇ ਮੈਨੂੰ ਸਾਲ ਛੇ ਮਹੀਨੇ ਰਹਿਣਾ ਪੈ ਗਿਆ ਤਾਂ ਰੱਖੀ ਖੜੀ ਐ ਤਾਂ ਉਹਦੀ ਕੱਢ ਦੂਗੀ ਘਰੋਂ ਮੈਨੂੰ।
ਲੈ ਰੱਖ ਕਿਉਂ ਰੱਖਦੀ ਕਿਉਂ ਨਹੀਂ? ਐਂ ਕੀ ਇਹਦੇ ਸਾਰੇ ਹੈਗਾ, ਐਂ ਐਂ ਕੀ ਤੈਨੂੰ ਬਾਂਹ ਫੜ ਕੇ ਕੱਢ ਦੂਗੀ? ਅਸੀਂ ਬੈਠੇ ਆ ਹਜੇ।
ਤੂੰ ਬਾਈ ਨੂੰ ਕਹਿ ਬੇਬੇ, ਆਪਾਂ ਨੂੰ ਨੀ ਦਵਾਲ ਹੈਗੀ ਇਹ।
ਕੋਈ ਨਾ, ਮੈਂ ਉਹਨੂੰ ਵੀ ਆਖੂੰਗੀ ਫੇਰ ਜੇ ਬਾਹਲਾ ਕੁਛ ਕਰਨ ਲੱਗੀ, ਮੈਂ ਉਹਨੂੰ ਵੀ ਆਖੂੰ ਮੁੰਡੇ ਨੂੰ ਵੀ ਭਾਈ ਇਹਨੂੰ ਸਮਝਾ।
ਨਾ ਬਾਈ ਨੇ ਤਾਂ ਮੈਨੂੰ ਕੁਛ ਆਖਿਆ ਨਹੀਂ ਹੈਗਾ, ਇਹ ਆਉਣ ਸਾਰੀ ਨਾ ਤਾਂ ਮੈਨੂੰ ਐਂ ਪੁੱਛਿਆ ਵੀ ਹਰਪ੍ਰੀਤ, ਨਾ ਤਾਂ ਕੋਈ ਸਤਿ ਸ੍ਰੀ ਅਕਾਲ ਬੁਲਾਈ ਹੈ, ਨਾ ਐਂ ਪੁੱਛਿਆ ਵੀ ਤੂੰ ਭਾਈ ਕਿਵੇਂ ਆਈ ਆ, ਖੈਰ ਸੁੱਖ ਆ ਜਾਂ ਨਾ, ਵੀ ਲੜ ਕੇ ਆਈ ਆ ਕਿ ਕਿਵੇਂ ਆਈ ਆ, ਕੋਈ ਗੱਲਬਾਤ ਨਹੀਂ ਪੁੱਛੀ, ਸਿੱਧੇ ਹੀ ਆ ਕੇ ਜਵਾਕਾਂ ਨੂੰ ਝਿੜਕਣ ਲੱਗ ਗਈ।
ਨਾ ਤੈਨੂੰ ਕੀ ਪੁੱਛਦੀ ਆ ਇਹ? ਇਹਨੇ ਤਾਂ ਤੈਨੂੰ ਦੇਖ ਕੇ ਤਾਂ ਸੌ ਕੜਾਈ ਦੇ ਸਿਰ 'ਚ ਪੈ ਗਿਆ ਪਾਣੀ ਦਾ, ਵੀ ਕੰਮ ਬਾਹਲਾ ਵੱਧ ਗਿਆ, ਟੱਬਰ ਦਾ ਕੰਮ ਬਣ ਗਿਆ।
ਮੱਚ ਸੜ ਗਈ ਬੇਬੇ, ਜਮਾ ਕੋਲੇ ਹੋ ਗਈ ਦੇਖ ਕੇ ਮੇਰੇ ਜਵਾਕਾਂ ਨੂੰ।
ਪਹਿਲਾਂ ਮੈਨੂੰ ਆਦੀ ਕਹਿੰਦੀ ਲੈ ਕਤੂਰਾ ਦੀ ਚੁੱਪ ਕਰਕੇ ਲੈਣ ਵਾਗੀ ਰਾਜਵੀਰ ਨੂੰ, ਤੂੰ ਸਾਨੂੰ ਨਾ ਕਹਿੰਦੀ ਦੱਸਿਆ, ਪਹਿਲਾਂ ਮੈਨੂੰ ਵੀ ਭਾਈ ਇੱਥੇ ਬਹੁਤ ਕੁਛ ਕਰਕੇ ਗਈ ਐ।
ਚੱਲ ਕੋਈ ਨੀ ਬੇਬੇ, ਤਾਂ ਭੌਂਕੀ ਜਾਂਦੀ ਰਹਿੰਦੀ ਹੈ, ਬੋਲੀ ਜਾਣ ਦੇ, ਮੈਂ ਨੀ ਇਹਦੀ ਇੰਨੀ ਗੱਲ ਗੋਲਦੀ, ਪਰ ਤੂੰ ਇਹਨੂੰ ਸਮਝਾ ਦੇ ਸਮਾਰ ਕੇ, ਮੈਨੂੰ ਭਾਵੇਂ ਕੁਛ ਕਹਿ ਲੈ ਪਰ ਮੇਰੇ ਜਵਾਕਾਂ ਨੂੰ ਨਾ ਕੁਛ ਆਖੇ।
ਭਾਈ ਕੀ ਆਖੀਏ, ਉਹੀ ਗੱਲ ਵਾਂਗੂ ਜੇ ਉਹ ਉਹ ਚੱਜ ਦੇ ਹੋਣ ਕੰਜਰ ਤਾਂ ਕਾਹਨੂੰ ਇੱਥੇ ਬੁਲਬੁਲੀਆਂ ਤੂੰ ਇੱਥੇ ਲਾਵੇਂ ਸਾਡੇ ਘਰੇ? ਤੂੰ ਆਪਦੇ ਘਰ ਹੀ ਰਹੇ, ਆਪਦੇ ਘਰੇ ਕੰਮ ਕਰੇ, ਆਪਦੇ ਘਰੇ ਰਹੇ। ਤਾਈ ਭਾਈ ਨੱਕ ਬੁੱਲ ਕਢਾਉਂਦੀ ਆ ਕਿ ਉਹ ਮਾੜੇ ਨਾਲ ਮੱਥਾ ਲੱਗਿਆਗਾ।
ਕਿਉਂ ਬੇਬੇ, ਤੁਸੀਂ ਚੱਜ ਦੇ ਭਾਲ ਲੈਂਦੇ ਉਦੋਂ, ਜਮਾ ਸੜੇ ਬੰਦਿਆਂ ਦੇ ਜਾ ਕੇ ਡਿੱਗ ਪਏ।
ਨਹੀਂ ਭਾਈ, ਵਿਚੋਲੇ ਨੇ ਠੱਗੀ ਕਰਾਤੀ, ਵਿਚੋਲੇ ਨੇ ਸੌ ਸੌ ਗੱਪ ਮਾਰੇ ਤੇ ਜਿਹਾਲੇ ਵਿਚੋਲੇ ਨੇ ਵਿਚੋਲੇ ਨੇ ਗੱਪ ਮਾਰ ਕੇ ਕਰਾਤਾ ਭਾਈ।
ਆਹੋ ਬੇਬੇ, ਚਲੋ ਤਾਂ ਮੇਰੇ ਕਰਮ ਸੀਗੇ ਜਿਹੇ ਜੇ, ਜਿਹੜਾ ਹੋਣਾ ਸੀ ਹੋ ਗਿਆ, ਪਰ ਹਰਪ੍ਰੀਤ ਨੂੰ ਕਹਿ ਦੇ ਐਦੂ ਬਾਅਦ ਮੇਰੀ ਲੜਾਈ ਹੋ ਜੂਗੀ ਜੇ ਹੁਣ ਮੇਰੇ ਜਵਾਕਾਂ ਨੂੰ ਕੁਛ ਕਿਹਾ। ਹੁਣ ਤਾਂ ਚੱਲ ਮੈਂ ਬੋਲੀ ਨਹੀਂ।
ਆਪਾਂ ਤਾਂ ਨਾਲੇ ਬਥੇਰਾ ਆਖਿਆ ਸੀ ਵੀ ਭਾਈ ਅਸੀਂ ਤਾਂ ਕਰਦੇ ਨਹੀਂ। ਦੇਖ ਤੂੰ ਵੀ ਆਦੀ ਸੀ ਕਿ ਮੈਂ ਤਾਂ ਕਿ ਮ- ਮੈਂ ਤਾਂ ਕਿ ਪਸੰਦ ਨਹੀਂ, ਕਿ ਮੈਂ ਤਾਂ ਕਰਾਉਂਦੀ ਨਹੀਂ। ਮੱਲੋ ਮੱਲੀ ਦੇਖ ਤੂੰ ਜਵਾਬ ਦਿੰਦੀ ਸੀ, ਤੇਰੇ ਗਾਣਾ ਨੇ ਦੱਬਲੇ ਭਾਈ, ਉਹ ਕੀ ਕਰ ਗਏ?
ਹਾਂ ਬੇਬੇ, ਮੈਂ ਤਾਂ ਬਥੇਰਾ ਕਿਹਾ ਸੀ। ਚੱਲ ਕੋਈ ਨੀ ਬੇਬੇ, ਉਹ ਤਾਂ ਮੇਰੀ ਕਿਸਮਤ ਆ, ਜਿਹੜਾ ਹੋ ਗਿਆ ਹਵਾ ਗਿਆ, ਇਹ ਕਿਹੜਾ ਹੁਣ ਆਪਣੇ ਹੱਥ 'ਚ ਆ ਗੱਲ।
ਭਾਈ ਕੀ ਬਣੇ ਜੇ ਕੋਈ ਹੁਣ ਉਹਨਾਂ ਦੇ ਧੀ ਹੋਵੇ ਤਾਂ ਕੋਈ ਉਹਨਾਂ ਨੂੰ ਮੱਤ ਆਵੇ, ਕੋਈ ਗਾਹਾਂ ਤੋਂ ਵੀ ਮਾੜਾ ਮੋਟਾ ਸੇਕ ਲੱਗੇ ਧੀ ਵਾਲਿਆਂ ਤੋਂ ਹੈ ਉਹਨਾਂ ਤੋਂ। ਤੇ ਹੁਣ ਧੀ ਇਹਨਾਂ ਦੇ ਆਪਦੇ ਹੈ ਹੀ ਨਹੀਂ, ਇਹ ਆਪਾਂ ਨੂੰ ਠਿੱਠ ਬਦੀਨ ਕਰਦੇ ਨੇ।
ਉਹ ਤਾਂ ਹੁਣ ਬੇਬੇ ਕਰਨਗੀ, ਉਹ ਬੰਦਿਆਂ ਨੂੰ ਤਾਂ ਅਕਲ ਹੀ ਹੈ ਨਹੀਂ ਜਮਾ ਧੇਲੇ ਦੀ। ਚਲੋ ਤਾਂ ਜਿਹੇ ਜਿਹੇ ਹੈਗੇ ਸੀ, ਆ ਹਰਪ੍ਰੀਤ ਉਦੋਂ ਮੇਰੀ ਬੈਰਨ ਬਣ ਕੇ ਬਹਿ ਗਈ।
ਬੈਨ ਤਾਂ ਫਿਰ ਇਹ ਕੀ ਪਤਾ ਉਹੀ ਸਿਖਾਉਂਦੇ ਹੋਣ ਇਹਨੂੰ, ਹਜੇ ਕੀ ਪਤਾ ਹੈਗਾ।
ਉਹਨਾਂ ਨੇ ਤਾਂ ਕੀ ਸਿਖਾਉਣਾ ਬੇਬੇ, ਤਾਂ ਪਹਿਲਾਂ ਤੂੰ ਸਿੱਖੀ ਸਿਖਾਈ ਆ।
ਕੁੜੇ ਕਿਦੋਂ ਕਹਿੰਦੀ ਆ, ਕਹਿੰਦੀ ਮਾਸੀ ਤਾਂ ਕਿ ਬਲਾਈ ਚੰਗੀ ਆ, ਕੀ ਪਤਾ ਇਹ ਆਪਣੀਆਂ ਚੁਗਲੀਆਂ ਹੀ ਕਰਦੀਆਂ ਹੁਣ, ਗੱਲਾਂ ਕਰਦੀਆਂ ਹੁਣ ਬਹਿ ਕੇ।
ਮੈਨੂੰ ਤਾਂ ਲੱਗਦਾ ਬੇਬੇ ਕਿਤੇ ਫੋਨ ਤੇ ਗੱਲ ਗੁੱਲ ਨਾ ਕਰਦੀ ਹੋਵੇ ਮੇਰੀ ਸੱਸ ਨਾਲ।
ਕੀ ਪਤਾ ਕਿਤੇ ਨੰਬਰ ਦੇ ਥ- ਦਿੱਤਾ ਹੋਵੇ ਆਪਣੀ ਘਰ ਵਾਲੀ ਮੋਬਾਈਲ ਦਾ ਤੇ ਚੋਰੀਆਂ ਮੁੰਡੇ ਤੋਂ ਫੋਨ ਕਰਦੀ ਹੋਵੇ, ਇਹ ਕੀ ਪਤਾ ਹੈਗਾ।
ਚੱਲ ਕੋਈ ਨੀ, ਮੈਨੂੰ ਪਤਾ ਲੱਗ ਜਾਣ ਦੇ ਵੀ ਗੱਲ ਕੀ ਹੈ। ਇਹਨੂੰ ਤਾਂ ਐਂ ਵੀ ਰਾਹ ਵੀ ਰੂਹੀ ਹੈ ਨਰਮ ਜੀ, ਜੇ ਮੈਨੂੰ ਪਤਾ ਲੱਗ ਗਿਆ ਨਾ ਬਾਹਲੀ ਬੁਰੀ ਕਰੂ ਮੈਂ ਇਹਨੂੰ। ਚੰਗਾ ਬੇਬੇ, ਮੈਂ ਉਹਦੇ ਜਵਾਕ ਦੇਖ ਲਾਂ।
ਦੇਖ ਲਾ ਭਾਈ, ਕਿਤੇ ਫੇਰ ਨਾ ਲਿਬੜੀ ਜਾਂਦੇ ਹੋਣ, ਫੇਰ ਨਾ ਉੱਥੇ ਝਿੜਕੀ ਜਾਂਦੀ ਹੋਵੇ। ਲੈ ਕੀ ਕਰੇ, ਲੈ ਜਵਾਕੜੀ ਰੋਣ ਲੱਗ ਗਈ। ਕਿੱਥੋਂ ਮੈਂ ਤਾਂ ਲਿਆਂਦੀ ਆ, ਪਤਾ ਹੁੰਦਾ ਮੈਂ ਤਾਂ ਉੱਥੇ ਹੀ ਬਰਿਆ ਤਰਿਆ ਕੇ ਛੱਡਿਆ ਆਉਂਦੀ। ਮੈਂ ਤਾਂ ਇਹ ਜਿਹਾ ਲਿਆਈ ਆ ਸੌਂਕਾ, ਹੁਣ ਸੌਂਕਾ ਆਪਦੇ ਘਰੇ ਵੀ ਸੌਂਕਾ ਕਲੇਸ਼ ਪਾਈ ਗਿਆ ਸੌਂਕਾ।
ਆ ਆਉਂਦਾ ਹੁਣ, ਇਸੇ ਨਹੀਂ ਕਰਦੀਆਂ ਗੱਲ ਨਾ।
ਉਹ ਮੇਰੇ ਨਾਲ ਤੂੰ ਕੀ ਗੱਲ ਕਰੇਂਗੀ?
ਹਾਂ,
ਤੈਨੂੰ ਕਾਹਦੀ ਤਕਲੀਫ ਹੋ ਗਈ? ਮੈਨੂੰ ਪਤਾ ਹੀ ਹੈ ਮੇਰੀ ਭੈਣ ਦੀ ਆਉਣ ਦੀ ਤਕਲੀਫ ਹੈ ਤੈਨੂੰ।
ਤਕਲੀਫ ਮੈਨੂੰ ਹੋ ਗਈ। ਹਾਂ, ਮੈਨੂੰ ਤਾਂ ਹੈਗੀ ਹੈ ਤੇਰੀ ਭੈਣ ਆਈ ਦੀ ਤਕਲੀਫ। ਤੇਰੀ ਮਾਂ ਤੁਰੀ ਗਈ, ਚੱਕ ਕੇ ਸਿਰ ਤੇ ਧਰ ਕੇ ਬੈਗ ਲੈ ਕੇ ਤੇਰੀ ਭੈਣ ਨੂੰ ਮੁੜ ਆਈ। ਕੀ ਗੱਲ ਵੀ ਆਪਾਂ ਨੂੰ ਦੱਸਣਾ ਵੀ ਜ਼ਰੂਰੀ ਨਹੀਂ ਸਮਝਿਆ?
ਉਹ ਬੇਬੇ ਨੇ ਤਾਂ ਮੈਨੂੰ ਵੀ ਨਹੀਂ ਦੱਸਿਆ ਸੀਗਾ।
ਹਾਂ,
ਉਹ ਭੈਣ ਵਿਚਾਰੀ ਕਹਿੰਦੀ ਦੱਸ ਮੈਂ ਕੀ ਕਰਾਂ, ਕਹਿੰਦੀ ਮੇਰੇ ਨਾਲ ਕਲੇਸ਼ੀ ਵਾਲਾ ਕਰਦੇ ਐ। ਉਹ ਹੋਰ ਵਿਚਾਰੀ ਜਾਵੇ ਕਿੱਥੇ, ਆਪਣੇ ਕੋਲ ਹੀ ਆਵੇ, ਆਪਾਂ ਵੀ ਘਰੋਂ ਕੱਢਦੀ ਆ।
ਕਲੇਸ਼ ਕਰਨੀ ਆ ਜੋ ਕੰਮ ਦਾ ਡੱਕਾ ਨਹੀਂ ਤੋੜਦੀ, ਜੇ ਕੰਮ ਕਰੂ ਨਾ।
ਇਹਦਾ ਮਤਲਬ ਤੂੰ ਹੀ ਕੰਮ ਕਰਦੀ ਐ ਫਿਰ ਸਾਰੇ ਹੈ, ਉਹਨਾਂ ਦੇ ਕੰਮ ਹੋਰ ਕੌਣ ਕਰਦਾ ਫਿਰ?
ਮੈਂ ਤਾਂ ਐ ਕਰ, ਮੈਂ ਤਾਂ ਜਮਾ ਨਹੀਂ ਕੰਮ ਕਰਦੀ। ਲੈ ਮੈਂ ਬਹਿ ਜਾਣੀ ਮੰਜੇ ਤੇ ਚੜ ਕੇ ਤੇਰੀ ਭੈਣ ਵਾਂਗੂ। ਜੋ ਤੇਰੀ ਮਾਂ ਨੇ ਕੰਮ ਕਰਿਆ, ਕਲੇਸ਼ ਤੇਰੇ ਘਰੇ ਵੀ ਸ਼ੁਰੂ ਹੋ ਜੂ।
ਉਹ ਮੇਰੀ ਗੱਲ ਸੁਣ ਲੈ, ਇਹ ਤਾਂ ਮੇਰੀ ਮਾਂ ਹੀ ਵਾਲੀ ਚੰਗੀ ਐ।
ਹਾਂ,
ਤੈਨੂੰ ਜੋ ਬੁੜੀ ਨਾ ਕੱਟਣਾ ਪੈ ਜੇ ਨਾ, ਤੂੰ ਤਾਂ ਤਿੰਨ ਦਿਨ ਵੀ ਨਹੀਂ ਕੱਟ ਸਕਦੀ। ਮਿਚਕ ਮੁਣੀ ਆ, ਮਿਚਕ ਮੁਣੀ।
ਉਹ ਤਾਂ ਮੈਂ ਹੀ ਆ ਜਿਹੜੀ ਤੇਰੀ ਮਾਂ ਨਾਲ ਕੱਟਦੀ ਆ। ਜੇ ਤੇਰੀ ਭੈਣ ਦੀ ਸੱਸ ਇਹੋ ਜਿਹੀ ਹੁੰਦੀ ਨਾ, ਤੇਰੀ ਭੈਣ ਇੱਕ ਮਿੰਟ ਵੀ ਨਹੀਂ ਸੀ ਕੱਟਦੀ। ਆਹੋ, ਮਿਚ ਕਮਾਉਣੀ ਐ, ਬੋਲਦੀ ਤਾਂ ਨਹੀਂ, ਕੰਮ ਤਾਂ ਕਰਦੀ ਐ ਨਾ।
ਉਹ ਟੇਕ ਕੇ ਬੈਠੀ ਰਹਿ, ਤੂੰ ਕਿਉਂ ਕਲੇਸ਼ ਕਰੀ ਜਾਨੀ ਐ?
ਤੇਰੀ ਮਾਂ ਵਾਂਗੂ ਥੋੜਾ ਵੀ ਸੁਣਾਈ ਕਰਦੀ ਐ।
ਉਹ ਮੇਰੀ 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 ਗੱਲ ਸੁਣ, ਮੇਰੀ ਭੈਣ ਇੱਥੇ ਆ ਗਈ, ਕੋਈ ਸਦਾ ਤਾਂ ਨਹੀਂ ਬੈਠੀ ਰਹੂ ਇੱਥੇ।
ਹੂੰ,
ਮੈਂ ਉਹਨੂੰ ਛੱਡ ਕੇ ਆਊਂ, ਬੱਚਿਆਂ ਦੀ ਪੜ੍ਹਾਈ ਚੱਲਦੀ ਉਹਦੀ, ਖਰਾਬ ਹੁੰਦੀ ਹੈ ਪੜ੍ਹਾਈ, ਮੈਂ ਜ਼ਰੂਰ ਛੱਡ ਕੇ ਆਊਂਗਾ ਉਹਨੂੰ।
ਆਹ ਪਤਾ ਹੈ ਮੈਨੂੰ ਤੇਰਾ, ਛੱਡ ਕੇ ਆਏਗਾ ਤੂੰ। ਤੂੰ ਵੀ ਉਹਨਾਂ ਦਾ ਸਾਥ ਹੀ ਦੇਣ ਲੱਗ ਜਾਣਾ। ਜਦੋਂ ਇੱਥੇ ਆ ਜਾਂਦੀ ਹੈ ਨਾ, ਉਦੋਂ ਭੈਣ ਦਾ ਬਣ ਕੇ ਬਹਿ ਜਾਣੇ।
ਉਹ ਫਿਰ ਮੈਂ ਉਹਦਾ ਭਰਾ, ਉਹ ਮੈਂ ਹੁਣ ਐਂ ਕਹਿ ਦਿਆਂ ਵੀ ਮੇਰੇ ਘਰੋਂ ਵਗ ਜਾ ਭਾਈ?
ਹਾਂ,
ਉਹਦੇ ਸਹੁਰਿਆਂ ਨੇ ਤਾਂ ਕਹਿਤਾ।
ਮੈਂ ਤਾਂ ਇਹ ਨਹੀਂ ਕਿਹਾ, ਮੈਂ ਤਾਂ ਤੈਨੂੰ ਇਹ ਨਹੀਂ ਕਿਹਾ ਵੀ ਭੈਣ ਨੂੰ ਐ ਕਹਿ ਮੇਰੇ ਘਰੋਂ ਵਗ ਜਾ। ਭੈਣ ਨੂੰ ਮਾੜੀ ਮੋਟੀ ਮੱਤ ਤਾਂ ਦੇ ਸਕਦੇ ਹੋ ਵੀ ਦੇਖ ਭਾਈ, ਇਹ ਸਹੁਰੇ ਪਰਿਵਾਰ 'ਚ ਰਹਿਣਾ, ਕੰਮ ਤਾਂ ਦੇਖ ਕਰਨਾ ਪਊਗਾ। ਇੰਨਾ ਨਰਮ ਪਰਿਵਾਰ ਹੈਗਾ, ਨਾ ਤਾਂ ਬਾਈ ਕੁਛ ਕਹਿੰਦਾ, ਨਾ ਉਹਦਾ ਸਹੁਰਾ ਕੁਛ ਕਹਿੰਦਾ, ਨਾ ਸੱਸ ਕੁਛ ਕਹਿੰਦੀ ਹੈ। ਗੱਲ ਕਰ, ਇਹੀ ਤੇਰੀ ਭੈਣ ਹੀ ਲੜਾਕੀ ਹੈ।
ਉਹ ਤੂੰ ਤਾਂ ਕਹੀ ਨੇ ਬਾਈ ਕੁਛ ਨਹੀਂ ਕਹਿੰਦਾ, ਉਹ ਕਿਹੜਾ ਭਲਾ ਮਾਨਸ ਕਣਾ ਜਾ, ਮੈਨੂੰ ਲੱਗਦਾ ਉਸੇ ਦੀ ਲੱਤਾਂ ਤੋੜਨੀਆਂ ਪੈਣਗੀਆਂ।
ਹੋਰ ਨਾ ਜਿੱਦੇ ਫਿਰ ਤੂੰ ਦੇਖ ਕੇ ਆਇਆ ਸੀ, ਉਹਦੇ ਤੂੰ ਸੰਜਾਖੇ ਨੂੰ ਦੇਖ ਕੇ ਆਉਂਦਾ, ਉਹਦੇ ਕਾਣੇ ਨੂੰ ਕਰਕੇ ਕਿਉਂ ਆਏ? ਹੁਣ ਤੂੰ ਉਹਨੂੰ ਕਾਣਾ ਬੋਲਦਾ।
ਉਹ ਮੇਰੀ ਗੱਲ ਸੁਣ ਲੈ, ਸਾਕ ਨਹੀਂ ਹੁੰਦੇ ਸ਼ਕੀਨਾਂ ਨੂੰ ਕਹਿੰਦੇ, ਸਾਕ ਹੁੰਦੇ ਨੇ ਜ਼ਮੀਨਾਂ ਨੂੰ।
ਮੈਂ ਤੈਨੂੰ ਦੱਸਾਂ
ਉਹਦੇ ਕੋਲੇ ਜ਼ਮੀਨ ਸੀ ਚਾਰ ਕਿੱਲੇ, ਸਾਰੇ ਪਿੱਟਣੇ ਜ਼ਮੀਨ ਨੇ ਪਾਏ ਹੋਏ ਨੇ।
ਨਾ, ਫਿਰ ਉਦੋਂ ਨਾ ਕਰਦਾ, ਉਦੋਂ ਤੇਰੀ ਭੈਣ ਖਾਤਰ ਸ਼ਕੀਨ ਭਾਲ ਲੈਂਦਾ, ਜ਼ਮੀਨ ਨੂੰ ਨਾ ਕਰਕੇ ਆਉਂਦਾ ਰਿਸ਼ਤਾ। ਜੇ ਸ਼ਕੀਨ ਤੋਂ ਹੀ ਗੱਲ ਤੇਰੀ ਭੈਣ ਨੂੰ ਮਿਲ ਜਾਂਦਾ ਖਾਣ ਨੂੰ ਆ। ਤੇਰੀ ਭੈਣ ਤਾਂ ਜ਼ਮੀਨ ਵਾਲੇ ਦੇ ਵੀ ਨਹੀਂ ਖੜਦੀ।
ਉਹ ਐਡਾ ਵੱਡਾ ਕਲੇਸ਼ ਕਿਉਂ ਛਿੜੀ ਬੈਠੀ ਐ?
ਛੇੜਾ ਨਾ ਕਲੇਸ਼, ਤੇਰੀ ਮਾਂ ਨੇ ਸ਼ੁਰੂ ਕਰਿਆ, ਤੇਰੀ ਮਾਂ ਲਈ ਜਾ ਕੇ, ਤੇਰੀ ਮਾਂ ਨੇ ਜਾਣ ਕੇ ਪਾਇਆ ਘਰੇ ਕਲੇਸ਼।
ਹਾਂ
ਆ ਹੁਣ ਕੋਈ ਨੀਰਾ ਨਹੀਂ ਪਾਉਣਾ, ਕੋਈ ਚਾਰਾ ਨਹੀਂ ਪਾਉਣਾ, ਪਸ਼ੂਆਂ ਦੇ ਤਾਂ ਕਿਸੇ ਨੇ ਹੱਥ ਨਹੀਂ ਲਾਉਣਾ, ਫੇਰ ਕਿ ਲੜਾਈ ਹੁੰਦੀ ਏ। ਟੇਕੇ ਬਹਿ ਜਾ, ਤੂੰ ਵੀ ਉਹਨਾਂ ਨਾਲ ਦੀ ਏ।
ਦੇਖ ਲੈ, ਉਹ ਮਾੜੀ ਮਾੜੀ ਗੱਲ ਤੇ ਕਲੇਸ਼ ਪਾ ਲੈਂਦੀ ਐ। ਇਹ ਤਾਂ ਪਹਿਲਾਂ ਹੀ ਲੋਟ ਆਉਂਦੀ ਸੀਗੀ। ਇੱਕ ਬੇਬੇ ਮੇਰੀ ਭੈਣ ਨੂੰ ਲਈ, ਉਹ ਵੀ ਵਿਚਾਰੀ ਦੱਸ ਕੇ ਨਹੀਂ ਗਈ, ਉਹ ਦੱਸ ਕੀ ਕਰੇ। ਜਦੋਂ ਉਹਨੇ ਗੱਲ ਸੁਣੀ ਉਹਦੀ ਵਿਚਾਰੀ ਉਹ ਬਾਗੀ।
ਲੈ ਬੇਬੇ, ਚਾਹ ਤਾਂ ਬਣ ਗਈ, ਦੁੱਧ ਪਾ ਦਾਂ ਚਾਹ ਚ?
ਪਾ ਲਾ ਭਾਈ ਦੁੱਧ, ਫਿਰ ਰੋਟੀਆਂ ਲਾ ਕੇ ਭਾਈ ਦੋ ਖਾਈਏ ਲਾ ਕੇ।
ਆਪਦੀਆਂ ਆਪ ਹੀ ਪਕਾ ਕੇ ਖਾਣੀਆਂ ਪੈਣਗੀਆਂ ਬੇਬੇ।
ਖਾਣੀਆਂ ਪੈਣਗੀਆਂ ਭਾਈ, ਇਹ ਤਾਂ ਹੁੰਦੀ ਨਹੀਂ ਸੀ ਆਪਾਂ ਨੂੰ ਵੀ ਆਪਾਂ ਨੂੰ ਰੋਟੀ ਕਿੱਥੇ ਦਿੰਦੀ ਆ ਹਰਪ੍ਰੀਤ।
ਚਾਹ ਦਾ ਨਾਮ ਹੀ ਨਹੀਂ ਲਿਆ ਹੈਗਾ ਹਰਪ੍ਰੀਤ ਨੇ ਤਾਂ।
ਚਾਹ ਦਾ ਨਾ ਭਾਈ ਕਿਉਂ ਲੈਂਦੀ ਆ? ਉਹ ਤਾਂ ਦੇਖ ਕੇ ਕਿ ਰਾਏ ਹੋ ਗਿਆ ਵੀ ਦੋ ਜਵਾਕ ਆ ਗਏ, ਤੂੰ ਆ ਗਈ, ਵੀ ਚਾਰ ਜਣੀਆਂ ਹੋ ਗਏ ਤਾਂ
ਨਾ ਬੇਬੇ, ਅੱਜ ਤਾਂ ਚੱਲ ਮੈਂ ਆ ਗਈ ਨਾ, ਮੇਰੀ ਗੱਲ ਸੁਣ, ਤੇ ਜਦੋਂ ਮੈਂ ਨਹੀਂ ਹੁੰਦੀ ਉਦੋਂ ਫਿਰ ਰੋਟੀ ਪਾਣੀ ਕੌਣ ਬਣਾਉਂਦਾ?
ਵਿੱਚੇ ਭਾਈ ਉਹ ਤਾਂ ਖੈਰ ਕਰ ਲੈਂਦੀ ਆ ਆਪ, ਮੈਂ ਤਾਂ ਮੈਂ ਤਾਂ ਕਿਤੇ ਨਾ ਕਿਤੇ ਬ- ਬਣਾਉਣੀ ਆ ਉਦੋਂ ਰੋਟੀ, ਉਹ ਤਾਂ ਆਪ ਹੀ ਕਰਦੀ ਆ।
ਫਿਰ ਇਹ ਤਾਂ ਬੇਬੇ ਮੇਰੀ ਖਾਈ ਕਰਦੀ ਆ, ਇਹਨੂੰ ਤਾਂ ਐ ਹੋ ਗਿਆ ਵੀ ਰਾਜਵੀਰ ਕਿਉਂ ਆ ਗਈ ਉਰਾਂ ਹਨਾ।
ਚੱਲ ਕੋਈ ਨਾ ਭਾਈ, ਆਪਾਂ ਬਣਾ ਲਿਆ ਕਰਾਂਗੇ, ਕੁਛ ਨਹੀਂ ਹੁੰਦਾ। ਕਿੰਨਾ ਕੁ ਟਾਈਮ ਲੱਗਦਾ ਰਾਜਵੀਰ ਰੋਟੀ ਤੇ?
ਨਾ ਰੋਟੀ ਦਾ ਟਾਈਮ ਤਾਂ ਕੁਛ ਵੀ ਨਹੀਂ ਲੱਗਦਾ ਬੇਬੇ, ਕੰਮ ਤਾਂ ਦੇਖ ਸਹੁਰੇ ਵੀ ਮੈਂ ਇੰਨੇ ਹੀ ਕਰਦੀ ਸੀ ਤੇ ਇੱਥੇ ਵੀ ਇੰਨੇ ਹੀ ਕਰਦੀ ਆ, ਪਰ ਇਹ ਪਤਾ ਨਹੀਂ ਕਿਉਂ ਇੰਨਾ ਫਰਕ ਕਰਦੀ ਆ। ਮੈਂ ਤਾਂ ਬੇਬੇ ਨਾ ਕਦੇ ਇਹਨੂੰ ਮਾੜੀ ਨਾ ਚੰਗੀ, ਮੈਂ ਤਾਂ ਕਦੇ ਕੁਛ ਕਹੀ ਨਹੀਂ ਹੈਗਾ।
ਫਿਰ ਭਾਈ ਆਦੇ ਤਾਂ ਹੁੰਦੇ ਨੇ ਕਿ ਨਣਦ ਭਰਜਾਈ ਦੀ ਕਦੋਂ ਬਣਦੀ ਹੁੰਦੀ ਐ, ਐਵੇਂ ਤਾਂ ਨਹੀਂ ਆਖਿਆ।
ਨਣਦ ਭਰਜਾਈ ਦੀ ਵੀ ਕਿਸੇ ਗੱਲ ਤੋਂ ਬਣਨੋਂ ਹਟਦੀ ਆ ਬੇਬੇ। ਨਾਲੇ ਬਾਕੀ ਮੇਰਾ ਕੱਲੇ ਜਵਾਕਾਂ ਦੀ ਖਿਆਈ ਐ, ਇਹਨੂੰ ਹੋਰ ਕਾਹਦੀ ਖਿਆਈ ਐ? ਚਲ ਇੰਨੀ ਆ ਭਾਈ, ਮੇਰੇ ਜਵਾਕ ਚੌੜ ਵੱਧ ਕਰਦੇ ਆ, ਫਿਰ ਹੁਣ ਨਿਆਣੇ ਆ ਬੇਬੇ, ਕੀ ਕਰਾਂ ਮੈਂ?
ਉਹ ਤਾਂ ਭਾਈ ਕਿਹੜਾ ਕਿਸੇ ਸਿੱਖਿਆ ਆਏ ਨੇ, ਉਹ ਤਾਂ ਨਿਆਣੇ ਐ, ਉਹ ਤਾਂ ਐ ਨਹੀਂ ਪਤਾ ਕਿੱਥੇ ਦਾ ਕੋਈ ਜਾ ਕੇ ਚੀਜ਼ ਝੱਟ ਪਾ ਲੈਣ ਤੇ ਕਿੱਥੇ ਦੇਖ ਭਾਈ ਕੋਈ ਚੌੜ ਕਰਨ, ਕੋਈ ਪਤਾ ਹੋ।
ਇਸ ਗੱਲ ਦੀ ਮਾਰੀ ਨਾ ਬੇਬੇ ਮੈਂ ਇੰਨਾ ਝਿੜਕਦੀ ਆਂ, ਜਵਾਕ ਡਰਦੇ ਨਾ ਘਰੇ ਨਹੀਂ ਵੜਦੇ, ਬਾਹਰ ਹੀ ਖੇਡੀ ਜਾਂਦੇ ਰਹਿੰਦੇ ਆ।
ਚੱਲ ਕੋਈ ਨਾ ਭਾਈ, ਐਵੇਂ ਨਾ ਝਿੜਕਿਆ ਕਰ, ਪਰ ਤਾਂ ਉਹ ਝਿੜਕੀ ਜਾਂਦੇ ਨੇ ਤੇ ਹੁਣ ਇੱਥੇ ਆ ਕੇ ਤੂੰ ਝਿੜਕਣ ਲੱਗ ਜਾਂਦੀ ਐ, ਜਵਾਕ ਤਾਂ ਝਿੜਕਣੀ ਮਾਰੇ ਪਏ ਨੇ ਤੇਰੇ।
ਚੱਲ ਕੋਈ ਨੀ ਬੇਬੇ, ਮੈਂ ਲਾਉਣੀ ਆ ਰੋਟੀਆਂ, ਤੂੰ ਜਵਾਕਾਂ ਨੂੰ ਮਾਰ ਦੇ ਬੋਲੇ ਕਿ ਇੱਕ ਰੋਟੀ ਖਾ ਲੈਣਗੇ।
ਚੱਲ ਕੋਈ ਨਾ ਭਾਈ, ਤੂੰ ਤਵਾ ਧਰ ਲਾ ਇਹਨੇ।
ਚਲਾ ਸਾਗ ਇੱਧਰ ਰੱਖਦਾ ਬੇਬੇ ਮੈਂ।
ਰੱਖ ਦੇ ਭਾਈ, ਰੱਖ ਦੇ, ਫਿਰ ਮੈਂ ਜ- ਜਵਾਕਾਂ ਨੂੰ ਦੇਖਾਂ ਤੇਰੇ ਨੂੰ ਕਿੱਥੇ।
ਹਾਂ ਤੂੰ ਦੇਖ ਲੈ ਬੇਬੇ, ਭੁੱਖੇ ਨੇ ਜਵਾਕ ਤੜਕੇ ਦੇ, ਨਾ ਤਾਂ ਉਹਨਾਂ ਨੇ ਚਾਹ ਪੀਤੀ ਆ ਨਾ ਰੋਟੀ ਖਾਧੀ ਆ।
ਲੋ ਭਾਈ, ਉੱਥੇ ਰੋਟੀ ਖਾਣ ਵਾਲਾ ਰਾਜਵੀਰ ਕਿਹੜਾ ਕੰਮ ਸੀ? ਉਹ ਤਾਂ ਤੇਰੇ ਨਾਲ ਲੜੋ ਲੜਾਈਆਂ ਕਰੀ ਜਾਂਦੇ ਸੀ ਭਾਈ।
ਉੱਥੇ ਤਾਂ ਨਹੀਂ ਸੀ ਬੇਬੇ ਰੋਟੀ ਵਾਲਾ ਕੰਮ, ਇੱਥੇ ਵੀ ਕਿਹੜਾ ਕੰਮ ਹੈਗਾ। ਚੱਲ ਇੱਥੇ ਤਾਂ ਆਪਦੇ ਜਵਾਕਾਂ ਨੂੰ ਪਕਾ ਕੇ ਖਵਾ ਦਾਂ।
ਚੱਲ ਕੋਈ ਨਾ ਭਾਈ, ਤੇਰਾ ਪਕਾ ਲਾ ਤੂੰ ਢਿੱਡ ਭਰ ਜਵਾਕਾਂ ਦਾ।
ਚੰਗਾ ਬੇਬੇ ਵਗ ਜਾ, ਮੈਂ ਲਾਉਣੀ ਆ ਇੰਨੇ ਦੋ ਰੋਟੀਆਂ।
ਸਾਰੇ ਕਿਤੇ ਮੈਂ ਉੱਧਰ ਵੀ ਦੇਖਿਆ ਹੀ, ਇੱਧਰ ਵੀ ਸਾਰੇ ਭਾਲ ਲਿਆ, ਮੇਰਾ ਮੋਬਾਈਲ ਨਹੀਂ ਕਿਤੇ ਤੇ ਆਇਆ। ਉਹਦੀ ਲਾਦ ਕਿੱਥੇ, ਗੰਦੀ ਲਾਦ ਹੀ ਨਾ ਚੱਕ ਕੇ ਲੈ ਗਈ ਹੋਵੇ, ਕਿਧਰੇ ਛੱਟਿਆ ਹੀ ਹੋਵੇ ਮੇਰਾ ਫੋਨ। ਤੂੰ ਮੈਂ ਮਰ ਜਾਣੀ, ਆ ਬੈਠੀ ਐ, ਉਰੇ ਫੜਾ ਫੋਨ। ਹਾਏ ਹਾਏ, ਤੂੰ ਮੈਂ ਮਰ ਜਾ, ਫੋਨ ਦਾ ਸਾਰਾ ਨੈਟ ਡਾਟਾ ਆਹੀ ਕਿੱਥੇ ਸੋਨਾ। ਖੜੇ ਹੋ ਇੱਧਰ, ਸੁਣ ਤਾਂ ਮੈਂ ਕਰਦੀ ਆ ਲੋਡ। ਉੱਠਾ ਕੁਰਸੀ ਤੋਂ ਥੱਲੇ ਉਤਰ, ਥੱਲੇ ਉਤਰ। ਚਲੋ ਇੱਧਰ ਆਓ ਮੇਰੇ ਨਾਲ, ਆ ਜਾਓ। ਸੁਣ ਤਾਂ ਮੈਂ ਦਿਖਾਉਣੀ ਆ ਮੋਬਾਈਲ। ਚੱਲ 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 ਕੁੜੀਏ, ਤੂੰ ਵੀ ਨਾਲ।
ਮਾਮੀ ਨਾਲ ਲੈ ਕੇ ਜਾ ਸਾਨੂੰ।
ਮਾਮੀ ਕਿਹੜਾ ਤੁਹਾਨੂੰ ਕੋਈ ਜੇਲ੍ਹ 'ਚ ਸੱਟ ਕੇ ਆਉਂਦੀ ਐ? ਤੁਹਾਨੂੰ ਇਹ ਤੇ ਸਬਕ ਹੀ ਸਿਖਾਉਂਦੀ ਆ ਮਾੜਾ ਆ। ਤੁਹਾਨੂੰ ਜਦੋਂ ਲਾਇਆ ਨਾ ਬਾਹਰ, ਤੁਹਾਡੀ ਆਈ ਸੁਰਤ ਟਿਕਾਣੇ, ਫਿਰ ਪਤਾ ਲੱਗੂ ਤੁਹਾਨੂੰ। ਚਲੋ ਦੋਨੇ ਅੰਦਰ, ਚੁੱਪਚਾਪ ਬਹਿ ਜਾਓ ਇੱਥੇ, ਜਾਂ ਬੋਲਿਓ ਰੌਲਾ ਪਾ ਜਾਂ ਰੋਇਓ ਜਾਣ ਦਿਓ। ਤੇ ਜੇ ਤੁਹਾਡੀ ਮਾਂ ਨੂੰ ਐ ਦੱਸਿਆ ਵੀ ਸਾਨੂੰ ਮਾਮੀ ਨੇ ਡਾਇਆ ਅੰਦਰ, ਚੁੱਪ ਕਰਕੇ ਬਹਿ ਜਾਓ ਦੋਨੇ ਜਣੇ ਇੱਥੇ ਬੈਠ ਇੱਥੇ ਲੈ ਕੇ ਮੁੰਡੇ ਨੂੰ। ਐਵੇਂ ਜਿਕਰੀ ਬੈਠੇ ਰਹੋ, ਬੋਲਿਓ ਨਾ ਚੰਗਾ।
ਹੁਣ ਤਾਂ ਮੈਂ ਲਾਉਣੀ ਆ ਬਾਹਰ, ਕਿੱਥੇ ਸਿਰ ਚੜਾਈ ਹੈਗੀ ਲਾਦ, ਸਾਰਾ ਨੈਟ ਡਾਟਾ ਮੋਬਾਈਲ ਦਾ ਮੇਰੀ ਦਾ। ਹੁਣ ਆਊ ਸੋਨੂੰ ਲੱਗੂ ਪਤਾ, ਹੁਣ ਆਊ ਨਾ ਤੇਰੀ ਮਾਂ ਨੂੰ ਆਊ ਸਵਾਦ, ਜਾਂ ਤਾਂ ਤੇਰੀ ਮਾਂ ਇੱਥੇ ਆਉਣੋਂ ਹੀ ਹਟ ਜੂਗੀ, ਖੜੇ ਹੀ ਛੱਡ ਦੂਗੀ, ਤੇ ਜਾਂ ਫਿਰ ਉਹੀ ਗੱਲ ਦੇਖੀ ਜੂ, ਪੰਗਾ ਲੈਂਦੀ ਹੈ ਤਾਂ ਲੈ ਲੈ ਮੇਰੇ ਨਾਲ, ਮੈਂ ਕਿਹੜਾ ਡਰਦੀ ਆਂ ਤੋਂ।
ਜਵਾਕਾਂ ਨੂੰ ਰੋਟੀ ਤਾਂ ਬਣਾਤੀ, ਰੋ- ਰੋਟੀ ਖਵਾਈਏ ਜਵਾਕਾਂ ਨੂੰ, ਭੁੱਖ ਲੱਗੀ ਹੋਊਗੀ। ਕਿੱਧਰ ਭਾਗੇ ਜਵਾਕ? ਲੈ ਇੱਥੇ ਖੇਡਦੇ ਖੇਡਦੇ ਪਤੀ ਨਹੀਂ ਕਿਹੜੇ ਪਾਸੇ ਵਗ ਗਏ। ਉਧਰ ਵਾਗੇ ਹੋਣਗੇ ਬਾਹਰ ਗੇਟ ਗੂਟ ਕਰਨੀ, ਉੱਥੇ ਲਾਗੇ ਹੋਣਗੇ ਰੇਤੇ ਨਾਲ ਖੇਡਣ, ਢੇਰੀਆਂ ਜੀਆਂ ਪਾਉਣ ਲੱਗ ਜਾਂਦੇ ਨੇ। ਨੰਨੂ ਵੇਖ ਮਾਂ ਇਹ ਕਿੱਧਰ ਵਗ ਗਏ ਉਹ ਤੁਸੀਂ ਅੰਦਰ?
ਨਾਨੀ, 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 ਸਾਨੂੰ
ਹਾਏ, ਤੁਹਾਨੂੰ ਕਿਹਨੇ ਅੰਦਰ ਬੰਦ ਕਿਹਨੇ ਕਰਿਆ? ਮੈਂ ਬਾਹਰ ਖੋਲਦੀ ਆ ਪੁੱਤ, ਖੜ ਜਾ।
ਮਾਮੀ ਨੇ ਕਰਿਆ।
ਵਾਹ ਖਰੂ, ਅੰਦਰ ਤਾੜੇ ਪਏ ਆ ਜਵਾਕ, ਕਿਹਨੇ ਬੰਦ ਕਰਿਆ ਪੁੱਤ ਸਾਨੂੰ ਅੰਦਰ?
ਨਾਨੀ, ਮ- ਮਾਮੀ ਨੇ ਸਾਨੂੰ ਗੇਟ ਲਾਤਾ ਮੋਬਾਈਲ ਪਿੱਛੇ।
ਮੋਬਾਈਲ ਪਿੱਛੇ? ਫਿਰ ਤਾਂ ਖੋਲੀ ਮੋਬਾਈਲ ਉਹਨੇ ਤੁਹਾਡੇ ਕੋਲੇ ਸੀ ਹੈਂ, ਦੇਖਦੀ ਸੀ।
ਹਾਂ ਹਾਂ। ਅਹ ਸਾਨੂੰ ਅਸੀਂ ਉੱਥੇ ਬੈਠੇ ਮੋਬਾਈਲ ਦੇਖਿਆ, ਸਾਨੂੰ ਇੱਥੇ ਗੇਟ ਬੰਦ ਕਰਤਾ।
ਵਾਹ ਖਰੂ ਨੀ ਕਿੱਡੀ ਭੈੜੀ ਐ ਬਾਹਲੀ, ਸੱਚੀ ਕਾਲ ਗਿਆਰੀ ਐ ਬਾਹਲਾ ਪੁੱਤ ਸਾਡੇ ਤਾਂ ਜ- ਜਰਦੀ ਨੀ, ਸਾਨੂੰ ਤਾਂ ਮੱਚਦੀ ਐ ਸਾਡੇ ਤੇ ਤਾਂ। ਅਸੀਂ ਤਾਂ ਰੋਟੀ ਬਣਾਉਣ ਲੱਗ ਗਈਆਂ ਪੁੱਤ ਤੁਹਾਡੇ ਵਾਸਤੇ, ਮੈਂ ਕਿਹਾ ਭੁੱਖ ਲੱਗੀ ਹੋਊ ਜਵਾਕਾਂ ਨੂੰ, ਰੋਟੀ ਖਾ ਲਓਗੇ। ਕਿਹੜਾ ਭਾਈ ਲੈ ਜਵਾਕਾਂ ਨੂੰ ਅੰਦਰ ਬੰਦ ਕਰਤਾ, ਬਾਹਲੀ ਭੈੜੀ ਐ। ਜੇ ਲੜਦੇ ਆ ਤਾਂ ਫੇਰ ਮੁੰਡਾ ਕਹਿ ਦਿੰਦਾ ਤੂੰ ਲੜਦੀ ਆ ਹਰਪ੍ਰੀਤ ਨਾਲ, ਫਿਰ ਹੁਣ ਹੋਰ ਕੀ ਕਰਨਾ ਪਊਗਾ, ਮੈਨੂੰ ਲੜਨਾ ਹੀ ਪਊ ਮੁੰਡੇ ਨਾਲ। ਲੈ ਆਹ ਤੇ ਤੇਰੀ ਮੰਮੀ ਨੀ ਰਾਜਵੀਰ ਐ, ਤਾਂ ਜਵਾਕ ਤਾਂ ਅੰਦਰ ਬੰਦ ਕਰੇ ਪਏ ਸੀ।
ਆ ਗਏ। ਨਾ ਕੀ ਹੋ ਗਿਆ? ਰੋਂਦੀ ਕਾਹਤੋਂ? ਨੰਨੂ ਨੂੰ ਕੀ ਹੋ ਗਿਆ ਹੈ ਨੰਨੂ?
ਮੰਮੀ, ਮਾਮੀ ਨੇ ਨਾ ਸਾਨੂੰ ਅੰਦਰ ਗੇਟ ਲਾਤਾ ਸੀ ਉੱਥੇ।
ਲੈ ਦੇਖ ਲੈ ਬੇਬੇ ਹਰਪ੍ਰੀਤ,
ਕਹਿੰਦੇ ਕਿ ਸਾਥੋਂ ਕਿ ਮੋਬਾਈਲ ਖੋਲੀ ਕੇ ਆ ਰਹੀ ਹੈ ਕਿ ਨੈਟ ਡਾਤਾ ਕਿ ਸਾਰਾ ਜਵਾਕ ਮੈਨੂੰ ਦੱਸਣ।
ਤੁਸੀਂ ਤੇਰੀ ਮਾਮੀ ਦਾ ਫੋਨ ਕਿਉਂ ਚੱਕਿਆ ਸੀ? ਤੁਹਾਨੂੰ ਚੰਗਾ ਭਲਾ ਤਾਂ ਪਤਾ ਉਹਦੇ ਸੁਭਾਅ ਦਾ ਵੀ ਤੁਹਾਨੂੰ ਨਹੀਂ ਜਰਦੀ ਹੈਗੀ ਉਹ।
ਮੈਂ ਤਾਂ ਉੱਥੇ ਮ- ਦੇਖਣ ਗਈ ਗੇਟ ਕੰਨੀ, ਕਦੋਂ ਮੈਂ ਦੇਖਣ ਗਈ ਤਾਂ ਉਹ ਨਾ ਟਾਕੀ ਖੁੱਲੀ ਸੀ ਬਾਰੀ, ਉਹਦੇ ਵਿੱਚ ਦੀ ਬੋਲ ਮਾਰੇ ਜਵਾਕਾਂ ਨੇ ਤਾਂ ਮੈਨੂੰ।
ਬੂ ਮੈਂ ਮਰ ਜਾ। ਨਾ ਬੇਬੇ, ਜੇ ਜਵਾਕਾਂ ਨੂੰ ਉਹੀ ਗੱਲ ਅੰਦਰ ਕਿਸੇ ਤਾਰ ਤੂਰ ਨੂੰ ਹੱਥ ਲਾ ਲੈਂਦੇ ਨਾ, ਲੈ ਜਾਣੇ ਸਾਹ ਘੁੱਟਿਆ ਜਾਂਦਾ ਜਵਾਕਾਂ ਦਾ, ਫੇਰ ਕੀ ਹੁੰਦਾ?
ਕੁੱਟਿਆ ਜਾਂਦਾ ਭਾਈ, ਉਹਨੂੰ ਕੀ ਸੀ, ਉਹ ਤਾਂ ਕਹਿੰਦਾ ਅੰਦਰ ਬੰਦ ਕਰਤੇ, ਕਹਿੰਦਾ ਗੇਟ ਡਾਤਾ ਸੀ ਬੰਦ ਕਰਤੇ ਸੀ।
ਮੰਮੀ, ਇਹਨੇ ਸੱਚੀ ਹੱਥ ਲਾ ਲਿਆ ਸੀ।
ਤੇ ਮੇਰੀ ਗੱਲ ਸੁਣ ਬੇਬੇ, ਹੁਣ ਤਾਂ ਨਾ ਪਾਣੀ ਸਿਰ ਤੋਂ ਦੀ ਲੰਘ ਗਿਆ, ਹੁਣ ਤਾਂ ਬਾਈ ਨੂੰ ਦੱਸਣਾ ਪਊਗਾ ਵੀ ਹਰਪ੍ਰੀਤ ਤਾਂ ਭਾਈ ਐਂ ਕਰਦੀ ਐ, ਐਸ ਰੋਡ ਤਾਂ ਮੇਰੇ ਜਵਾਕਾਂ ਨੂੰ ਮਾਰ ਦੂਗੀ।
ਮੈਂ ਹੀ ਗੱਲ ਕਰਦੀ ਆ ਭਾਈ ਮੁੰਡੇ ਨਾਲ, ਤੂੰ ਦੇਖੀ ਸਹੀ ਫਿਰ ਉਹਦੇ ਨਾਲ ਵੇਖ ਕੀ ਕਰਦਾ। ਐਵੇਂ ਨਹੀਂ ਭਾਈ ਇਹ ਲੋਟ ਆਉਂਦੀ, ਮੈਂ ਤੈਨੂੰ ਦੱਸਾਂ ਗੱਲ ਆਈ ਨਹੀਂ ਸਾਨੂੰ ਇਹਨਾਂ ਨੇ ਇਹਨੇ ਇੱਥੇ ਰਹਿਣ ਦੇਣਾ ਦੋ ਮਹੀਨੇ।
ਤੂੰ ਪੁੱਛਣਾ ਤਾਂ ਪੁੱਛ ਲੈ ਬੇਬੇ, ਨਹੀਂ ਫਿਰ ਮੈਂ ਤਾਂ ਜਲੂਸ ਕੱਢ ਕੇ ਜਾਊਂਗੀ ਆਪਦੇ ਜਵਾਕਾਂ ਪਿੱਛੇ, ਤਾਂ ਮੈਂ ਉੱਥੋਂ ਲੜ ਕੇ ਆਈ ਆ।
ਚੱਲ ਕੋਈ ਨਾ, ਕਿਹੜਾ ਮੈਂ ਗੱਲ ਕਰਦੀ ਆ, ਕਿਹੜਾ ਤੂੰ ਠੰਡੀ ਰਹਿ, ਐਵੇਂ ਘਬਰਾ ਨਾ।
ਚੰਗਾ ਬੇਬੇ, ਕਰ ਲੈ ਗੱਲ। ਖੜ ਜਾ ਪੁੱਤ, ਤੁਹਾਨੂੰ ਦਿੰਨੀ ਆ ਰੋਟੀ ਮੈਂ, ਬਹਿ ਜਾਓ ਤੁਸੀਂ। ਸਾਨੂੰ ਤਾਂ ਖਵਾਈ ਖੜੀ ਆ ਤੁਹਾਡੀ ਮਾਮੀ ਰੋਟੀਆਂ। ਜੇ ਇਸ ਲੋਟ ਆਈ ਤੁਸੀਂ, ਤੁਹਾਨੂੰ ਕੀ ਨਹੀਂ ਆਖਿਆ ਸੀ ਉਹਦਾ ਮੋਬਾਈਲ ਚੱਕਣ ਨੂੰ? ਤੁਹਾਨੂੰ ਕਿੰਨੇ ਵਾਰੀ ਸਮਝਾਇਆ ਵੀ ਚੀਜ਼ ਦੇ ਹੱਥ ਨਾ ਲਾਇਆ ਕਰੋ, ਇਹ ਘਰ ਨਹੀਂ ਹੈਗਾ ਪੁੱਤ ਆਪਣਾ, ਇਹ ਤਾਂ ਨਾਨਕੇ ਨੇ ਤੁਹਾਡੇ, ਇੱਥੇ ਤਾਂ ਆਹੀ ਕੁਛ ਹੀ ਚੱਲੂਗਾ।
ਕੀ ਕਰੀਏ, ਘਰੇ ਕਲੇਸ਼ ਹੀ ਐ ਇੰਨਾ, ਦੋ ਮਿੰਟ ਇੱਥੇ ਆ ਕੇ ਪੈ ਗਏ। ਉਹ ਭੈਣ ਕਿਵੇਂ ਆਉਂਦੀ ਐ?
ਨਾ ਬਾਈ, ਆਪ ਤਾਂ ਤੂੰ ਇੱਥੇ ਨਚਿੱਤਾ ਹੋ ਕੇ ਪੈ ਗਿਆ, ਮਾੜੀ ਮੋਟੀ ਮੈਂ ਕੱਲ ਦੀ ਆਈ ਆ, ਸਾਡੀ ਵੀ ਖਬਰਸਾਰ ਲੈ ਲਿਆ ਕਰ।
ਭੈਣੇ ਮੈਂ ਕਾਹਦਾ ਨਚਿੱਤਾਂ, ਉਹ ਮੈਨੂੰ ਤਾਂ ਪਤਾ ਹੀ ਐ, ਮਾੜੀ ਮਾੜੀ ਗੱਲ ਤੇ ਨਾ ਚਿੜ ਚਿੜ ਕਰੀ ਜਾਂਦੀ ਸੀ ਹਰਪ੍ਰੀਤ। ਉਹ ਮੈਂ ਕਿਹਾ ਕੁਛ ਕਿਹਾ ਨਾ ਜਾਵੇ ਕਿਤੇ, ਮੈਥੋਂ ਬਗੈਰ ਗੱਲ ਤੋਂ ਐਵੇਂ ਨਾ ਕੁੱਟ ਖਾ ਲਈ ਇਹ।
ਨਾ ਹੁਣ ਆ ਤਾਹਾਂ ਤਾਂ ਤੂੰ ਪਿਆ, ਤੈਨੂੰ ਐਂ ਪਤਾ ਵੀ ਥੱਲੇ ਕੀ ਹੋਈ ਜਾਂਦਾ?
ਭੈਣੇ ਗੱਲ ਦਾ ਦੱਸ ਵੀ ਗੱਲ ਕੀ ਹੋਈ ਐ।
ਆ ਮੇਰੇ ਜਵਾਕਾਂ ਨੇ ਕਿਤੇ ਹਰਪ੍ਰੀਤ ਦਾ ਮੋਬਾਈਲ ਚੱਕ ਲਿਆ ਹੋਊਗਾ, ਕਿਤੇ ਕਾਰਟੂਨ ਦੇਖਦੇ ਹੋਣਗੇ ਤੇ ਜਵਾਕਾਂ ਨੂੰ ਫੜ ਕੇ ਉਹ ਬੈਠਕ 'ਚ ਬੰਦ ਕਰਤਾ। ਨੇ ਜਣੇ ਜਵਾਕ ਉੱਥੇ ਲਾਈਟ ਵਾਲੀ ਤਾਰ ਨੂੰ ਹੱਥ ਲਾ ਲੈਂਦੇ, ਕੋਈ ਹੋਰ ਗੱਲਬਾਤ ਹੋ ਜਾਂਦੀ ਨਾ, ਫਿਰ ਦੇ ਦਿੰਦੀ ਜਵਾਕ ਮੇਰੇ।
ਨਾ ਬੈਠ ਕੇ ਬੰਦ ਕਰਤਾ?
ਤੇ ਹੋਰ ਹੁਣ
ਭੈਣੇ ਹੁਣ ਤਾਂ ਤੂੰ ਬਾਹਰ ਖੋਲਤਾ।
ਕਾਹਨੂੰ, ਮੈਂ ਤਾਂ ਰੋਟੀ ਬਣਾਈ ਜਾਂਦੀ ਸੀ ਰਸੋਈ 'ਚ, ਉਹ ਤਾਂ ਬੇਬੇ ਨੇ ਗੌਰ ਕਰ ਲਈ, ਕਿਧਰ ਕੁਦਰਤੀ ਉਹ ਟਾਕੀ ਟੂਕੀ ਖੁੱਲੀ ਹੋਣੀ ਆ ਉਹਦੀ, ਤੇ ਜਵਾਕ ਰੋਈ ਜਾਂਦੇ ਸੀ ਅੰਦਰ।
ਭੈਣੇ ਮੈਂ ਸਮਝਾਉਣ ਤੇ ਪਹਿਲਾਂ ਵੀ ਕੋਸ਼ਿਸ਼ ਫੇਰੀ ਕੀਤੀ ਸੀਗੀ ਹਰਪ੍ਰੀਤ ਨੂੰ, ਉਹ ਸਮਝਦੀ ਨਹੀਂ ਹੈਗੀ, ਉਹਨੂੰ ਸਮਝਾਉਣਾ ਪਊਗਾ।
ਆ ਲੱਤਾਂ ਦੇ ਭੂਤ ਗੱਲਾਂ ਨਾਲ ਕਿੱਥੋਂ ਮੰਨਦੇ ਆ? ਤੂੰ ਉਹਦੇ ਲਾਉਂਦਾ ਨਹੀਂ ਹੈਗਾ ਚਾਰ ਗਿੱਚੀ 'ਚ, ਉਹਦੀ ਤਾਂ ਕੀ ਮਜਾਲ ਆ ਵੀ ਇਹੋ ਜਿਹੀਆਂ ਬੈਬਤਾਂ ਕਰ ਜੇ ਉਹ।
ਉਹ ਭੈਣੇ ਮੈਂ ਨਾ ਥੋੜਾ ਜਿਹਾ ਕਲੇਸ਼ ਤੋਂ ਟਾਲਾ ਹੀ ਵੱਟਦਾ ਰਹਿਣਾ, ਸਮਝਾ ਤਾਂ ਮੈਂ ਉਹਨੂੰ ਪੰਜ ਮਿੰਟਾਂ 'ਚ ਦੇਊਂਗਾ। ਜਿਹੜੀ ਉਹਨੇ ਹੁਣ ਗੱਲ ਕਰੀ ਹੈ ਨਾ, ਕਰਤੂਤ ਕਰੀ ਹੈ ਬੱਚੇ ਨੂੰ ਅੰਦਰ ਡਾਉਣ ਵਾਲੀ, ਹੁਣ ਤਾਂ ਮੈਥੋਂ ਬਚ ਨਹੀਂ ਸਕਦੀ, ਹੁਣ ਤਾਂ ਮੈਨੂੰ ਸਬਕ ਸਿਖਾ ਕੇ ਹੀ ਹਟੂੰਗਾ।
ਸਭ ਤੋਂ ਤਾਂ ਸਿਖਾਉਣਾ ਹੀ ਪਊਗਾ। ਆ ਮੇਰੇ ਵਰਗੀ ਜਿਹੜੀ ਕੁਛ ਕਹਿੰਦੀ ਨੀ, ਉਹਨੂੰ ਤਾਂ ਅਗਲਾ ਬਿੰਦ ਚ ਦੀ ਕੁੱਟ ਸਿੱਟਦਾ। ਆ ਹਰਪ੍ਰੀਤ ਵਰ- ਵਰਗੀ ਜਿਹੜੀ ਇੰਨੀਆਂ ਇੰਨੀਆਂ ਬਹਿਬਤਾਂ ਕਰਦੀ ਆ, ਇੰਨਾ ਨਾ ਤੰਗ ਕਰਦੀ ਆ, ਉਹ ਇਹੋ ਜਿਹੀ ਨੂੰ ਕੋਈ ਨੀ ਕੁਛ ਕਹਿੰਦਾ। ਹੁਣ ਤੂੰ ਵੀ ਮਾੜਾ ਜਿਹਾ ਖਿੱਚ ਕੇ ਰੱਖ ਉਹਨੂੰ।
ਭੈਣੇ ਕੋਈ ਗੱਲ ਨਹੀਂ, ਮੈਨੂੰ ਅੱਜ ਹੀ ਸਬਕ ਸਿਖਾਉਣਾ। ਨਾਲੇ ਭੈਣੇ ਮੇਰੀ ਗੱਲ ਸੁਣ ਲੈ, ਤੂੰ ਆਪਦਾ ਘਰ ਕਿਉਂ ਖਰਾਬ ਕਰੀ ਜਾਨੀ ਹੈ? ਕਦੇ ਐਂ ਤਾਂ ਕਹੀਂ ਨਾ ਵੀ ਮੇਰਾ ਭਰਾ ਮੈਨੂੰ ਰੱਖਣ ਦਾ ਮਾਰਾ ਕਹਿੰਦਾ, ਤੈਨੂੰ ਆਖਰ ਜਾਣਾ ਤਾਂ ਉੱਥੇ ਹੀ ਪਊਗਾ ਭੈਣੇ।
ਕੋਈ ਨੀ, ਮੈਂ ਤਾਂ ਆਪਦੇ ਘਰੇ ਹੀ ਜਾਊਂਗੀ, ਇੱਥੇ ਨੀ ਰਹਿੰਦੀ ਹੈਗੀ, ਪਰ ਉਹਨੂੰ ਕਹਿ ਉਹਨੇ ਮੇਰੇ ਜਵਾਕ ਕਿਉਂ ਅੰਦਰ ਦਾੜੇ।
ਕੋਈ ਨਹੀਂ ਭੈਣੇ, ਮੈਂ ਉਹਨੂੰ ਸਮਝਾਉਣਾ। ਉਹ ਦੇਖ ਲੈ ਭੈਣ ਵੀ ਵਿਚਾਰੀ ਗੁੱਸਾ ਮੰਨਦੀ ਹੈ ਮੇਰੀ ਗੱਲ ਦਾ।
ਸਮਝਾਉਣਾ ਕਿਹੜਾ, ਤੂੰ ਉਹਨੂੰ ਸਮਾਰ ਕੇ ਨਹੀਂ ਸਮਝਾਉਂਦਾ ਚੰਗੀ ਤਰ੍ਹਾਂ, ਉਹਦੇ ਨਾਲ ਸਿੱਧੀ ਗੱਲ ਕਰ। ਜੇ ਤਾਂ ਉਹੀ ਗੱਲ ਬਹਿਬਤਾਂ ਕਰੂਗੀ ਤਾਂ ਮੈਂ ਤਾਂ ਇੱਥੇ ਰਹਿੰਦੀ ਨਹੀਂ, ਮੈਂ ਤਾਂ ਭੂਆ ਕੋਲੇ ਵਗ ਜੂ ਜਾਂ ਮਾਮੇ ਕੋਲੇ ਵਗ ਜੂ, ਫੇਰ ਤੁਹਾਡੀ ਬਾਹਲੀ ਇੱਜ਼ਤ ਰਹਿ ਜੂਗੀ।
ਭੈਣੇ ਤੂੰ ਐਂ ਕਿਉਂ ਕਹਿੰਦੀ ਐ ਮੈਂ ਭੂਆ ਕੋਲੇ ਵਗ ਜਾਊਂ, ਮਾਮੇ ਕੋਲੇ ਵਗ ਜਾਊਂ? ਉਹ ਤੂੰ ਆਪਦੇ ਘਰ ਹੀ ਵਗ ਜੀ, ਉਹਨੂੰ ਮੈਂ ਹੁਣੀ ਸਬਕ ਸਿਖਾਉਣਾ ਜਾ ਕੇ। ਉਹ ਤਾਂ ਨਾ ਮੁੜ ਕੇ।
ਜੇ ਮੇਰੇ ਘਰ ਦੇ ਚੰਗੇ ਹੋਣ, ਮੇਰੇ ਸਹੁਰੇ ਚੰਗੇ ਹੋਣ, ਇੱਥੇ ਕਿਉਂ ਆਵਾਂ ਬਾਰੀ ਬਾਰੀ ਮੈਂ ਧੱਕੇ ਖਾਣਾ?
ਚੱਲ ਚੱਲ ਭੈਣੇ, ਮੈਂ ਕਰਦਾ ਜਾ ਕੇ ਉਹਦੇ ਨਾਲ ਗੱਲ, ਹੁਣੀ ਸਮਝਾਉਣਾ ਉਹਨੂੰ ਤਾਂ ਮੈਂ। ਹਰਪ੍ਰੀਤ ਆ ਕੀ ਕਰਦੀ ਆ? ਉਰੇ ਆ, ਅੱਜ ਤੈਨੂੰ ਸਬਕ ਸਿਖਾਉਣਾ ਹੀ ਪਊਗਾ।
ਹਾਂ ਆ ਗਈ, ਕੀ ਕਹਿੰਦੇ ਹੋ ਦੱਸੋ?
ਓਏ ਹੋਰ ਤਾਂ ਮੈਂ ਸਾਰੀਆਂ ਗੱਲਾਂ ਬਰਦਾਸ਼ਤ ਕਰ ਲਈਆਂ ਸੀਗੀਆਂ, ਤੂੰ ਅੱਜ ਬੱਚਿਆਂ ਨੂੰ ਹੀ ਬੰਦ ਕਰਤਾ ਕਮਰੇ 'ਚ।
ਹਾਂ ਲੈ,
ਉਹ ਬੱਚੇ ਦਾ ਰੱਬ ਦਾ ਰੂਪ ਹੁੰਦੇ ਨੇ, ਉਹਨਾਂ ਨੂੰ ਤਾਂ ਬਖਸ਼ ਦਿੰਦੀ ਤੂੰ।
ਨਾ ਬੱਚੇ ਤੈਨੂੰ ਪਤਾ ਕਿੰਨੀਆਂ ਸ਼ਰਾਰਤਾਂ ਕਰਦੇ ਆ, ਲਿਜਾ ਕੇ ਮੇਰਾ ਮੋਬਾਈਲ ਸਾਰਾ ਨੈਟ ਡਾਟਾ, ਤਾਂ ਕਰਕੇ ਫਿਰ ਮੈਂ ਮਾੜਾ ਜਿਹਾ ਬਾਹਰ ਭੇੜ ਤਾਂ ਫਿਰ ਕੀ ਹੋ ਗਿਆ? ਜਵਾਕਾਂ ਨੂੰ ਤਾਂ ਸਬਕ ਸਿਖਾਉਣਾ ਹੀ ਪੈਂਦਾ ਹੈ।
ਉਹ ਆਪਣੇ ਜਵਾਕ ਵੀ ਲੱਤਾਂ ਕਰਦੀ ਨੇ, ਗੱਲ ਕਰ ਉਹਨੂੰ ਤੂੰ ਪਰਾਇਆ ਸਮਝਦੀ ਆ, ਮੇਰੇ ਭੈਣ ਦੇ ਬੱਚਿਆਂ ਨੂੰ ਤਾਂ।
ਤੇਰੀ ਭੈਣ ਦੇ ਜਵਾਕਾਂ ਵਰਗੇ ਨਹੀਂ ਹੈਗੇ ਮੇਰੇ ਜਵਾਕ।
ਅੱਛਾ ਹਜੇ ਮੂੰਹ ਚੜ ਕੇ ਐਂ ਬੋਲਦੀ ਐ। ਤੂੰ ਐਂ ਕਰ, ਨਿਕਲ ਪਰੇ ਘਰੋਂ ਮੇਰੇ, ਤੂੰ ਨੀ ਐਂ ਲੋਟ ਆਉਂਦੀ।
ਐ ਕਿਵੇਂ ਨਿਕਲ ਤੇਰੇ ਘਰੋਂ? ਘਰ ਤੇਰਾ ਇਕੱਲੇ ਦਾ ਘਰ ਮੇਰਾ ਵੀ ਹੈ, ਅੱਧਾ ਮੇਰਾ, ਅੱਧ ਚ ਕੰਧ ਕੱਢ ਲੂੰ।
ਉਹ ਘਰ ਤਾਂ ਤੇਰਾ ਵੀ ਐ, ਪਰ ਘਰੇ ਤੂੰ ਰਹਿਣ ਵਾਲੀਆਂ ਗੱਲਾਂ ਨਹੀਂ ਕਰਦੀ, ਹੁਣ ਤੂੰ ਹੱਦਾਂ ਪਾਰ ਕਰਦੀ ਜਾਨੀ ਐ।
ਨਾ ਮੈਂ ਇਹੋ ਜੀ ਮਾੜੀ ਗੱਲ ਮੈਂ ਇਹੋ ਜੀ ਮਾੜੀ ਗੱਲ ਕੀ ਕਰਤੀ? ਫਿਰ ਕੀ ਹੋ ਗਿਆ ਜੇ ਜਵਾਕਾਂ ਨੂੰ ਮਾੜਾ ਜਿਹਾ ਬਾਹਰ ਭੇੜ ਤਾਂ ਏਡੀ ਕਿੱਡੀ ਕੁ ਗੱਲ ਹੈ ਜਿੱਡੀ ਤੂੰ ਬਣਾਈ ਜਾਂਦਾ।
ਉਹ ਤੂੰ ਤਾਂ ਮਾੜਾ ਜਿਹਾ ਕਹਿੰਦੀ ਐ ਬਾਹਰ ਭੇੜਤਾ, ਉਹ ਜੇ ਵਿਚਾਰੇ ਬੱਚਿਆਂ ਦਾ ਦਿਲ ਪਾਟ ਜਾਂਦਾ ਫੇਰ?
ਮੈਂ ਤੈਨੂੰ ਦੱਸਾਂ, ਭੈਣ ਮੰਗਰ ਲੱਗ ਕੇ ਚੰਗਾ ਨਹੀਂ ਕਰ ਰਿਹਾ, ਆਪਦਾ ਘਰ ਪੱਟੀ ਐ ਨਾ ਤੂੰ।
ਅੱਛਾ ਅੱਛਾ, ਤੂੰ ਤਾਂ ਗੱਲਾਂ ਚੰਗੀਆਂ ਕਰਦੀ ਐ, ਅਸੀਂ ਚੰਗੀਆਂ ਨਹੀਂ ਕਰਦੇ ਹੈ।
ਤੇਰੀ ਭੈਣ ਦੇ ਘਰੇ ਕਲੇਸ਼ ਸੀ, ਹੁਣ ਤੂੰ ਆਪਦੇ ਘਰੇ ਪਾ ਰਿਹਾ। ਹਾਂ ਹਾਂ, ਹੁਣ ਤੂੰ ਮਾੜੀਆਂ ਹੀ ਕਰਦਾ, ਹੁਣ ਤੂੰ ਆ ਚੰਗੀ ਨਹੀਂ ਕਰਨੀ ਮੇਰੇ ਨਾਲ।
ਮੈਂ ਬਥੇਰੀਆਂ ਤੇਰੀਆਂ।
ਦੇਖ ਲੈ, ਜਾਣਦਾ ਮੇਰੇ ਭਰਾਵਾਂ ਨੂੰ, ਤੈਨੂੰ ਅੰਦਰੋਂ ਚੱਕ ਕੇ ਲੈ ਜਾਣਗੇ।
ਅੱਛਾ ਅੱਛਾ, ਤੂੰ ਧਮਕੀਆਂ ਦਿੰਨੀ ਐ।
ਹਾਂ, ਤੈਂ ਮੇਰੇ ਭਰਾਵਾਂ ਦੀ ਫਿਰ ਪਵਰ ਨਹੀਂ ਦੇਖੀ ਅੱਜ ਤੱਕ।
ਉਹ ਮੇਰੀ ਗੱਲ ਸੁਣ ਲੈ, ਭਰਾਵਾਂ ਦੀ ਤੇਰੇ ਦੀ ਪਾਵਰ ਤਾਂ ਮੈਂ ਕੀ ਨਹੀਂ ਦੇਖੀ।
ਹਾਂ ਹਾਂ,
ਉਹ ਮੈਂ ਕੀ ਕਰਤਾ? ਆ ਦੇਖ ਲੈ, ਦੂਜੇ ਦਿਨ ਤੋੜ ਦੇਣਾ ਮੇਰੀ ਭੈਣ ਨੂੰ।
ਤੇ ਫਿਰ ਮੈਂ ਕੀ ਕਰਤਾ?
ਤੇਰੇ ਭਰਾ ਵੀ ਕੁਛ ਨਹੀਂ ਕਰ ਸਕਦੇ, ਮੈਂ ਤੈਨੂੰ ਘਰੇ ਘਰੋਂ ਨਹੀਂ ਬਾਹਰ ਕੱਢਿਆ।
ਉਹ ਤਾਂ ਤੂੰ ਹੀ ਹੈ ਜਿਹੜਾ ਕੁਝ ਕਰ ਨਹੀਂ ਸਕਦਾ। ਜਿੱਦੇ ਮੇਰੇ ਭਰਾ ਆ ਗਏ ਨਾ ਤੇਰੇ ਬਾਹਰ ਕੇ ਗੱਡੀ ਲੈ ਕੇ, ਅੰਦਰੋਂ ਬਾਹਰ ਨਹੀਂ ਨਿਕਲਣਾ, ਮੈਂ ਤੈਨੂੰ ਦੱਸਾਂ, ਇੰਨੀ ਗੱਲ ਯਾਦ ਰੱਖੀ। ਮੈਂ ਹੁਣ ਆਦੇ ਭਰਾਵਾਂ ਨੂੰ ਲੈ ਕੇ ਆਉਂ ਤੇਰੇ ਕੋਲੇ।
ਅੱਛਾ, ਧਮਕੀਆਂ ਦਿੰਨੀ ਐ ਤੂੰ ਮੈਨੂੰ?
ਹਾਂ, ਧਮਕੀਆਂ ਦਿੰਨੀ ਆ ਮੈਂ।
ਜਾ ਜਾ ਜਾ, ਕਰਾ ਦੀ ਜਿਹੜਾ ਕੁਛ ਕਰਾਉਣਾ ਮੇਰਾ।
ਲੈ ਕੋਈ ਨਹੀਂ, ਵਗ ਜਾਣੀ ਆ। ਜਿਹੜੇ ਤੂੰ ਡਰਾਬੇ ਦਿੰਦਾ ਨਾ, ਮੈਂ ਡਰਦੀ ਨਹੀਂ, ਮੈਂ ਤੈਨੂੰ ਦੱਸਾਂ। ਹੁਣ ਤੂੰ ਦੇਖਦਾ ਜਾਈ ਤੁਹਾਡੇ ਨਾਲ ਬਣਦੀ ਕੀ ਹੈ।
ਮੁੜੀ ਨਾ ਫਿਰ ਹੁਣ, ਜਾ ਵਗ ਜਾ, ਪੁੱਠੀ ਨਾ ਮੁੜੀ ਹੁਣ।
ਵਿੱਚੇ ਤੇਰੀ ਭੈਣ ਨੂੰ, ਵਿੱਚੇ ਮਾਂ ਨੂੰ, ਸਾਰਿਆਂ ਨੂੰ ਨਰੜਾਉਂ ਤੁਹਾਨੂੰ। ਹਾਂ, ਸਾਰਿਆਂ ਤੇ ਤੁਹਾਡੇ ਤੇ ਨਾ ਪਾਇਆ ਪਰਚਾ। ਹੁਣ ਮੈਂ ਜਾਨੀ ਆ, ਮੈਂ ਕੀ ਵੀ ਕਿਹਦੇ ਜਾਵਾਂ? ਮੈਂ ਉਹਨਾਂ ਦੇ ਜਾਨੀ ਆ, ਤਾਏ ਕੇ ਘਰੇ ਜਾਨੀ ਆ, ਤਾਏ ਕੇ ਘਰੋਂ ਲਾਉਣੀ ਆ ਜਾ ਕੇ ਫੋਨ ਤੇ ਇਹਦੇ ਭਰਾ ਨੂੰ ਕਹਿੰਦੀ ਆ ਵੀ ਹੁਣੇ ਹੁਣ ਮੈਨੂੰ ਲੈ ਕੇ ਜਾ ਤੇ ਇਹਨਾਂ ਨੂੰ ਸਬਕ ਸਿਖਾ ਤੰਨਾਂ ਨੂੰ, ਨਾ ਮਾਂ ਨੂੰ, ਨਾ ਪੁੱਤ ਨੂੰ, ਨਾ ਇਹਦੀ ਕੁੜੀ ਨੂੰ, ਇਹਨਾਂ ਦੀ ਨੂੰ। ਤੁਹਾਡੀ ਤਾਂ ਮੈਂ ਕਰਵਾਉਣੀ ਆ ਤੁਹਾਨੂੰ ਲੋਟ। ਜਿਆਦੇ ਆ ਗਿਆ ਮੈਨੂੰ ਬਾਹੋਂ ਫੜ ਕੇ ਬਾਹਰ ਕੱਢਦਾ ਭੈਣ ਪਿੱਛੇ।